ਪਰ ਜਦੋਂ 2019 ਦੇ ਵਿੱਚ ਵੀਰੇ ਸਾਨੂੰ ਇੱਕ ਬੀਬੀ ਮਿਲਦੀ ਆ ਜੀ, ਉਸ ਬੀਬੀ ਦਾ ਨਾਮ ਗੁੱਡੀ ਸੀਗਾ ਜੀ। ਉਹਦੇ ਸਿਰ ਦੇ ਵਿੱਚ ਨਾ ਉਰੇ ਇੱਕ ਗਿੱਠ ਦਾ ਟੱਕ ਸੀਗਾ ਜੀ, ਕੀੜੇ ਪਏ ਹੋਏ ਸੀਗੇ ਜੀ।
ਪੈਸੇ ਸੀਗੇ ਕੀ ਉਹਨਾਂ ਦੇ ਪਰਿਵਾਰਕ ਮੈਂਬਰ ਉਹਨਾਂ ਨੂੰ ਸਾਂਭੇ ਨੇਗਾ ਜੀ?
ਵੀਰੇ, ਇੱਥੇ ਜਿੰਨੇ ਵੀ ਵੀਰ ਨੇ, ਸਾਡੇ ਕੋਲ ਐਸੇ ਮਨੁੱਖ ਵੀ ਹੈਗੇ।
ਤੁਹਾਡਾ ਸੋਸ਼ਲ ਜਿਹੜਾ ਮੀਡੀਆ ਤੁਹਾਡਾ ਅਸੀਂ ਅਕਾਊਂਟ ਦੇਖਦੇ ਰਹਿੰਦੇ ਹਾਂ, ਤੁਹਾਡੇ ਵੀਡੀਓ ਦੇਖਦੇ ਰਹਿੰਦੇ ਹਾਂ।
ਜੀ ਜੀ ਜੀ
ਤੁਸੀਂ ਬਹੁਤ ਸਾਰੇ ਐਸੇ ਬੱਚੇ ਨੇ ਬੰਧੂਆ ਮਜ਼ਦੂਰ ਜਿਹੜੇ ਕਿ ਉਹਨਾਂ ਨੂੰ ਮੁਕਤੀ ਕਰਾਈ ਆ 15 15 20 20 ਸਾਲ ਨਹੀਂ ਨੇ, ਤੇ ਉਹ ਫਿਰ ਤੁਸੀਂ ਉਧਰ ਤੁਹਾਡਾ ਕਿਵੇਂ ਚੱਲਿਆ ਗਿਆ ਵੀ ਅਸੀਂ ਜਿਹੜੇ ਬੰਧੂਆ ਮਜ਼ਦੂਰ ਤੋਂ ਮੁਕਤ ਕਰਾਉਣੇ ਆ ਜੀ?
ਜੀ। ਹਾਂਜੀ ਵੀਰੇ, ਉਹ ਨਾ ਸਾਡੇ ਕੋਲੇ ਬਹੁਤ ਵੱਡੇ ਪੱਧਰ ਤੇ ਇਤਲਾਹ ਜੀ। ਹੁਣ ਵੀ ਜਿਹਨਾਂ ਨੂੰ ਕੀ ਹੁੰਦਾ, ਪੰਜਾਬ ਦੇ ਵਿੱਚ ਬਹੁਤ ਐਸੇ ਵੀਰ ਨੇ ਜੀ ਜਿਨ੍ਹਾਂ ਨੂੰ ਮਤਲਬ ਹੀ ਕਰਾਈ ਜਾਂਦੀ ਆ।
ਦੂਰ ਮਿਲ ਗਿਆ ਹਨਾ, ਉਹ ਕਦ ਬਾਹਰ ਜਾਣ ਤੋਂ ਨਾ, ਤੇ ਉਹਦੇ ਵਿੱਚ ਕਈ ਵਾਰ ਤੇ ਦੁਸ਼ਮਣੀ ਪੈਦਾ ਖੜੇ ਹੋ ਜਾਂਦੇ ਨੇ ਵੀ ਇਹ ਤੂੰ ਕਈ ਵਾਰੀ ਕੋਈ ਧਮਕੀ ਵੀ ਆਉਂਦੀ ਹੋਊ ਤੁਹਾਡੇ ਵੱਲੋਂ ਮਿਲਦੇ ਹੋਣਗੇ ਜੀ?
ਜੀ। ਇਹਦਾ ਸਵਾਲ ਬਹੁਤ ਵਧੀਆ ਜੀ।
ਹਾਂਜੀ
ਇਹ ਸੱਚਾਈ ਹੈ ਜੀ, ਇਹ ਸੰਗਤ ਕਦੇ ਇਹ ਚੀਜ਼ ਨੋਟ ਹੀ ਨਹੀਂ ਕਰਦੀ ਵੀ ਅਸੀਂ ਕਿਸੇ ਦੇ ਘਰੇ ਗਏ, ਕੀ ਸਾਡੀ ਦੁਸ਼ਮਣੀ ਨਹੀਂ ਪਈ ਹੋਣੀ?
ਹਾਂਜੀ ਹਾਂਜੀ ਹਾਂਜੀ।
ਬਿਲਕੁਲ ਦੁਸ਼ਮਣੀ ਪਈ ਆ ਜੀ।
ਸਤਿ ਸ੍ਰੀ ਅਕਾਲ ਜੀ, ਮੈਂ ਅਜਮੇਰ ਸਿੰਘ ਦੀਵਾ, ਤੁਸੀਂ ਦੇਖ ਰਹੇ ਹੋ Mera Pind Meri shaan। ਅੱਜ ਅਸੀਂ ਪਹੁੰਚੇ ਹਾਂ ਪਿੰਡ ਲਚਕਾਣੀ, ਆਪਣਾ ਫਰਜ਼ ਸੇਵਾ ਸੁਸਾਇਟੀ ਜਿਹੜਾ ਕਿ ਲਚਕਾਣੀ ਪਿੰਡ ਜਾਂ। ਮੇਰੇ ਨਾਲ ਖੜੇ ਨੇ ਮੇਰਾ ਭਰਾ ਪਾਲ ਖਰੌੜ ਜੀ, ਜਿਹੜੇ ਕਿ ਬਹੁਤ ਸਮਾਜ ਸੇਵੀ ਕੰਮ ਕਰ ਰਹੇ ਨੇ। ਉਹਨਾਂ ਨੇ ਜ਼ਿੰਦਗੀ ਵਿੱਚ ਇਹ ਸ਼ੁਰੂਆਤ ਕਿਵੇਂ ਕੀਤੀ ਆ ਤੇ ਕੀ ਕੀ ਉਹਨਾਂ ਦੀ ਸਮੱਸਿਆ ਦਾ ਸਾਹਮਣਾ ਕਰਨ ਜਾ ਰਿਹਾ ਤੇ ਮਨਾਉਣ ਜਾ ਰਿਹਾ। ਪਾਲ ਭਾਈ, ਤੁਹਾਡਾ ਬਹੁਤ ਬਹੁਤ ਖਾਲਸਾ ਜੀ।
ਧੰਨਵਾਦ ਵੀਰਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵੀਰੇ
ਅੱਛਾ ਭਾਜੀ, ਭਲਾ ਤੁਸੀਂ ਇਹ ਦੱਸੋ ਵੀ ਇਹ ਤੁਸੀਂ ਜ਼ਿੰਦਗੀ ਦੇ ਵਿੱਚ ਜਿਹੜੀ ਸ਼ੁਰੂਆਤ ਆ ਉਹ ਕਿੱਦਾਂ ਹੋਈ ਤੁਹਾਡੀ?
ਜੀ। ਵੀਰਾ ਜੀ, ਇਹ ਜਿਹੜਾ ਘਰ ਆ ਨਾ ਜੀ, ਇਹ 2019 ਦੇ ਵਿੱਚ ਸ਼ੁਰੂ ਹੋਇਆ।
ਠੀਕ ਹੈ ਜੀ।
2019 ਤੋਂ ਪਹਿਲਾਂ ਇੱਥੇ ਖੇਤ ਸੀਗੇ ਜੀ, ਸਾਡੀ ਖੁਦ ਦੀ ਜਿਹੜੀ ਮੋਟਰ ਜੱਦੀ ਜ਼ਮੀਨ ਆ ਜੀ।
ਹਾਂਜੀ
ਕੀ ਹੁੰਦਾ ਵੀਰੇ ਜੀ, 2019 ਤੋਂ ਪਹਿਲਾਂ ਅਸੀਂ ਸੇਵਾ ਤਾਂ ਕਰਦੇ ਸੀ, ਜਿਵੇਂ ਕਿਸੇ ਮਰੀਜ਼ ਦਾ ਥੋੜਾ ਬਹੁਤਾ ਇਲਾਜ ਕਰਾਤਾ ਜਾਂ ਥੋੜਾ ਬਹੁਤਾ ਕਿਸੇ ਦਾ ਘਰ ਬਣਵਾਤਾ, ਥੋੜਾ ਬਹੁਤਾ ਇਲਾਜ, ਇਦਾਂ ਦੀ ਸੇਵਾ ਕਰਦੇ ਰਹਿੰਦੇ ਸੀ ਜੀ। ਪਰ ਜਦੋਂ 2019 ਦੇ ਵਿੱਚ ਵੀਰੇ ਸਾਨੂੰ ਇੱਕ ਬੀਬੀ ਮਿਲਦੀ ਹੈ ਜੀ, ਉਸ ਬੀਬੀ ਦਾ ਨਾਮ ਗੁੱਡੀ ਸੀਗਾ ਜੀ। ਉਹਦੇ ਸਿਰ ਦੇ ਵਿੱਚ ਨਾ ਉਰੇ ਇੱਕ ਗਿੱਠ ਦਾ ਟੱਕ ਸੀਗਾ ਜੀ, ਕੀੜੇ ਪਏ ਹੋਏ ਸੀਗੇ ਜੀ ਉਸ ਬੀਬੀ ਦੇ।
ਠੀਕ ਹੈ ਜੀ,
ਅਸੀਂ ਆਪ ਜੀ ਨੂੰ ਵੀਡੀਓ ਵੀ ਦਿਖਾਵਾਂਗੇ, ਸਾਡੇ ਕੋਲ ਸਾਰੀਆਂ ਹੈਗੀਆਂ ਇਸ ਟਾਈਮ। ਜਦੋਂ ਸਾਨੂੰ ਉਹ ਬੀਬੀ ਮਿਲੀ, ਅਸੀਂ ਨਾ ਉਸ ਬੀਬੀ ਦੇ ਸਿਰ ਦੀ ਸਫਾਈ ਕਰਤੀ ਜੀ ਪਟਿਆਲੇ ਰਜਿੰਦਰਾ ਹਸਪੀਟਲ ਦੀ ਪਾਰਕਿੰਗ 'ਚ।
ਠੀਕ ਹੈ ਜੀ।
ਅਸੀਂ ਉਹਦੀ ਸਫਾਈ ਕਰਨ ਤੋਂ ਬਾਅਦ ਅਸਲ ਉਹ ਪਹਿਲਾ ਜਿਹੜਾ ਪਲ ਸੀਗਾ ਜਿੱਥੋਂ ਸਾਡਾ ਮਾਈਂਡ ਜਿਹੜਾ ਚੇਂਜ ਹੋਇਆ, ਕਿਉਂਕਿ ਵੀਰੇ ਅਸੀਂ ਸੁਣਿਆ ਤਾਂ ਸੀਗਾ ਵੀ ਤੇਰੇ ਪੈ ਜਾਣ ਕੀੜੇ, ਪਰ ਜ਼ਿੰਦਗੀ 'ਚ ਪਹਿਲੀ ਵਾਰੀ ਦੇਖਿਆ ਵੀ ਇੱਕ ਉਸ ਮਾਂ ਦੇ ਸਿਰ 'ਚ ਕੀੜੇ ਹੋਣ ਜਿਹਦੀ ਕੁੱਖ ਦੇ ਵਿੱਚੋਂ ਐਡੇ ਐਡੇ ਯੋਧਿਆਂ ਨੇ ਜਨਮ ਲੈਤਾ, ਜਿਹਦੀ ਕੁੱਖ ਦੇ ਵਿੱਚੋਂ ਇਨਸਾਨ ਜਨਮਦਾ, ਜਿਹਨੂੰ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਜਾਨ, ਉਸ ਮਾਂ ਦੇ ਸਿਰ ਦੇ ਵਿੱਚ ਕੀੜੇ ਵੀਰੇ।
ਹਾਂਜੀ ਹਾਂ, ਹਾਂਜੀ ਹਾਂ,
ਉਸ ਤੋਂ ਬਾਅਦ ਵੀਰੇ ਦਰਅਸਲ ਇਹ ਚੀਜ਼ ਨਾ ਇਹ ਹੋ ਗਿਆ ਵੀ ਇਹਨੂੰ ਇਹ ਇਦਾਂ ਕਿਉਂ ਆ। ਉਸ ਤੋਂ ਬਾਅਦ ਸਾਨੂੰ ਸੈਕਿੰਡ ਮਰੀਜ਼ ਮਿਲਦਾ ਵੀਰਾ ਜੀ ਨਕੋਦਰ ਏਰੀਏ ਚੋਂ, ਉਹਦੇ ਲੱਤ 'ਚ ਉਹ ਅਸੀਂ ਉਹ ਬੀਬੀ ਦੀ ਵੀਡੀਓ ਸ਼ੇਅਰ ਕਰੀ ਇੰਟਰਨੈਟ ਤੇ।
ਠੀਕ ਹੈ ਜੀ, ਠੀਕ ਹੈ ਜੀ। ਉਹ ਕਿਵੇਂ ਪਤਾ ਲੱਗਿਆ ਨਕੋਦਰ ਦਾ, ਕਿਵੇਂ ਪਤਾ ਲੱਗਿਆ? ਠੀਕ ਹੈ ਜੀ।
ਉਸ ਬੀਬੀ ਤੋਂ ਸਾਨੂੰ ਇੱਕ ਦੂਜੇ ਵੀਰ ਨੇ ਕਨੈਕਟ ਕੀਤਾ ਵੀ ਸਾਡੇ ਉਰੇ ਨੇੜੇ ਭਾਈ ਇੱਕ ਮਰੀਜ਼ ਆ, ਉਹਦੀ ਲੱਤ 'ਚ ਕੀੜੇ ਨੇ, ਵੀ ਤੁਸੀਂ ਉਹ ਬੀਬੀ ਦੇ ਕੀੜੇ ਕੱਢ ਰਹੇ ਤੇ ਇਹਨੂੰ ਲੈ ਕੇ ਜਾਓ। ਉਹਨੂੰ ਲੱਗਿਆ ਵੀ ਅਸੀਂ ਕੋਈ ਡਾਕਟਰ ਆ।
ਅੱਛਾ ਜੀ,
ਅਸੀਂ ਉਸ ਵੀਰ ਨੂੰ ਉਰੇ ਲੈ ਆਂਦਾ ਜੀ। ਉਹ ਦਿਨ ਜਾਂਦਾ ਵੀਰੇ ਜੀ, ਜਦੋਂ ਅਸੀਂ ਉਹਨੂੰ ਲੈ ਕੇ ਆਏ ਤਾਂ ਅਸੀਂ ਉਦੋਂ ਵੀ ਇਹ ਸੋਚਦੇ ਤੇ ਵੀ ਇਹ ਠੀਕ ਹੋਊਗਾ, ਆਪਣੇ ਘਰ ਵਗ ਜਾਊਗਾ। ਅਸੀਂ ਉਹਦਾ ਆਪਰੇਸ਼ਨ ਕਰਵਾਤਾ ਸੀਗਾ ਜੀ ਪਟਿਆਲੇ।
ਓਕੇ,
ਆਪਰੇਸ਼ਨ ਕਰਾਉਣ ਤੋਂ ਬਾਅਦ ਵੀਰਾ ਜੀ ਸਾਡੀ ਮੰਗ ਸੀ ਵੀ ਜਾਂ ਤਾਂ ਕੋਈ ਆਸ਼ਰਮ ਵਾਲਾ ਰੱਖ ਲੂ, ਜਾਂ ਘਰ ਦੇ ਰੱਖ ਲੈਣਗੇ, ਜਾਂ ਕੋਈ ਨਾ ਕੋਈ ਕਿਤੇ ਭੇਜ ਦਾਂਗੇ ਉਹਨੂੰ।
ਠੀਕ ਹੈ।
ਬਸ ਉਹ ਦਿਨ ਜਾਂਦਾ ਜੀ, ਉਸ ਇਨਸਾਨ ਨੂੰ ਅਸੀਂ ਇਸ ਜਗ੍ਹਾ ਤੇ ਮੋਟਰ ਵਾਲੇ ਕੋਠੇ ਦੇ ਵਿੱਚ ਰੱਖ ਲਿਆ ਜੀ। ਉਸ ਦਿਨ ਤੋਂ ਬਾਅਦ ਸਾਰੀ ਜ਼ਿੰਦਗੀ ਉਹ ਬਦਲ ਗਈ ਸਾਡੀ ਜੀ। ਉਹ ਦਿਨ ਜਾਂਦਾ ਜੀ, ਫਿਰ ਦੂਜਾ, ਤੀਜਾ, ਅੱਜ 104 ਮੈਂਬਰ ਇੱਥੇ ਰਹਿ ਰਹੇ ਨੇ ਜੀ, ਔਰ 800 ਤੋਂ ਪਲੱਸ ਐਸੇ ਵੀਰ ਨੇ ਜਿਹੜੇ ਮਾਨਸਿਕ ਪਰੇਸ਼ਾਨ ਨੇ, ਜਿਨ੍ਹਾਂ ਦੀ ਦਵਾਈ ਚੱਲ ਰਹੀ ਹੈ। ਮਤਲਬ 900, 950 ਮੈਂਬਰ ਦਾ ਜਿਹੜਾ ਇਲਾਜ ਉਰੇ ਚੱਲ ਰਿਹਾ ਜੀ।
ਨਹੀਂ ਭਾਜੀ, ਕਈ ਵਾਰੀ ਪਰਿਵਾਰਕ, ਜਿਵੇਂ ਤੁਸੀਂ ਵੀ ਦੱਸਿਆ ਵੀ ਮਾਤਾ ਦੇ ਕੀੜੇ ਪਏ ਹੋਏ ਸੀਗੇ, ਕੀ ਉਹਨਾਂ ਦੇ ਪਰਿਵਾਰਕ ਮੈਂਬਰਾਂ ਉਹਨਾਂ ਨੂੰ ਸਾਂਭਿਆ ਨਹੀਂਗਾ ਜੀ?
ਵੀਰੇ ਇੱਥੇ ਜਿੰਨੇ ਵੀ ਵੀਰ ਨੇ ਸਾਡੇ ਕੋਲ ਐਸੇ ਮਨੁੱਖ ਵੀ ਹੈਗੇ ਜਿਨ੍ਹਾਂ ਦੇ ਸਿਰ 'ਚ ਕੀੜੇ ਨੇ, ਬਾਥਰੂਮ ਵਾਲੀ ਜਗ੍ਹਾ 'ਚ ਕੀੜੇ ਪੈ ਗਏ ਸੀ। ਪਰਿਵਾਰ ਕਹਿੰਦਾ ਸਾਡਾ ਇਹ ਕੁਝ ਨਹੀਂ ਲੱਗਦਾ। ਜੇ ਪਰਿਵਾਰ ਵੀਰੇ ਸਪੋਰਟ ਕਰ ਦੇਵੇ ਜੀ, ਫਿਰ ਇਦਾਂ ਦੇ ਆਸ਼ਰਮਾਂ ਦੀ ਕੋਈ ਲੋੜ ਨਹੀਂ। ਅਸੀਂ ਅਰਦਾਸ ਕਰਦੇ ਹਾਂ ਵੀ ਗੁਰੂ ਮਹਾਰਾਜ ਐਸੀ ਕੋਈ ਕਲਾ ਵਰਤਾ ਦੇਣ, ਸਾਰੀਆਂ ਫੈਮਲੀਆਂ 'ਚ, ਪਰਿਵਾਰਾਂ 'ਚ ਇੰਨਾ ਪਿਆਰ ਹੋ ਜੇ, ਉਹ ਆਪਣੇ ਜੀਆਂ ਨੂੰ ਮੁਹੱਬਤ ਕਰਨ ਲੱਗ ਜਾਣ ਤੇ ਆਹ ਆਸ਼ਰਮ ਆਪਾਂ ਨੂੰ ਬੰਦ ਕਰ ਦਿੱਤੇ ਜਾਣ ਜੀ।
ਜਿਵੇਂ ਭਾਜੀ ਅਸੀਂ ਅਕਸਰ ਤੁਹਾਡਾ ਸੋਸ਼ਲ ਤੁਹਾਡਾ ਮੀਡੀਆ ਤੁਹਾਡਾ ਅਸੀਂ ਅਕਾਊਂਟ ਦੇਖਦੇ ਰਹਿੰਦੇ ਹਾਂ, ਤੁਹਾਡੇ ਵੀਡੀਓ ਦੇਖਦੇ ਰਹਿੰਦੇ ਹਾਂ।
ਜੀ ਜੀ ਜੀ
ਤੁਸੀਂ ਬਹੁਤ ਸਾਰੇ ਐਸੇ ਬੱਚੇ ਨੇ ਬੰਧੂਆ ਮਜ਼ਦੂਰ ਜਿਹੜੇ ਕਿ ਉਹਨਾਂ ਨੂੰ ਮੁਕਤੀ ਕਰਾਈ ਆ 15 15 20 20 ਸਾਲ ਨਹੀਂ ਨੇ, ਤੇ ਉਹ ਫਿਰ ਤੁਸੀਂ ਉਧਰ ਤੁਹਾਡਾ ਕਿਵੇਂ ਚੱਲਿਆ ਗਿਆ ਵੀ ਅਸੀਂ ਜਿਹੜੇ ਬੰਧੂਆ ਮਜ਼ਦੂਰ ਤੋਂ ਮੁਕਤ ਕਰਾਉਣੇ ਆ?
ਜੀ। ਹੁੰਦਾ ਪੰਜਾਬ ਦੇ ਵਿੱਚ ਬਹੁਤ ਐਸੇ ਵੀਰ ਨੇ ਜੀ ਜਿਨ੍ਹਾਂ ਨੂੰ ਮਤਲਬ ਜਿਹੜੇ ਮਾਨਸਿਕ ਪਰੇਸ਼ਾਨ ਬੱਚਿਆਂ ਨੂੰ ਫੜ ਕੇ ਉਹਨਾਂ ਤੋਂ ਫਿਰ ਮਜ਼ਦੂਰੀ ਕਰਾਈ ਜਾਂਦੀ ਆ।
ਹਾਂਜੀ ਹਾਂਜੀ
ਉਦਾਂ ਦੇ ਵੀਰ ਇਸ ਟਾਈਮ ਵੀ ਆਪਣੇ ਕੋਲੇ 5, 7, 10 ਕੁ ਹੋਣੇ ਜੀ, ਜਿਹੜੇ ਜਿਵੇਂ ਇਹ ਵੀਰ ਆ ਜੀ, ਇੱਧਰ ਬੈਠੇ ਹੋ ਕਹਿੰਦੀ, ਜਿਵੇਂ ਇਹ ਵੀ ਬਬਲੂ ਆ, ਇਹ ਵੀ ਇਦਾਂ ਹੀ ਕਿਸੇ ਦੇ ਘਰ ਚੋਂ ਛਡਾਇਆ ਗਿਆ ਜੀ।
ਹਾਂਜੀ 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 ਹਾਂਜੀ
ਔਰ ਇੱਕ ਜਿਹੜਾ ਵੀਰ ਨਾਲ ਬੈਠਾ ਜੀ ਨਰੇਸ਼, ਬਬਲੂ ਬੈਠ ਜਾਓ ਵੀਰੇ।
ਹੂੰ
ਨਰੇਸ਼ ਦਾ ਵੀ ਜਿਹੜਾ ਗਿੱਟਾ ਤੋੜਤਾ ਸੀਗਾ ਜੀ ਉਹਨਾਂ ਨੇ, ਇੰਨੀ ਕੁੱਟਮਾਰ ਕਰੀ ਸੀ ਇਸ ਇਨਸਾਨ ਦੀ।
ਹਾਂਜੀ
ਇਹਦੇ ਤੋਂ ਗੋਹਾ ਕੂੜੇ ਹੀ ਚੁਕਾਈ ਜਾਣਾ ਜੀ।
ਹਾਂਜੀ, ਆਹ ਦਿਖਾਓ ਮਾੜਾ ਜਿਹਾ ਬਾਈ ਚੰਗੇ।
ਇਸ ਵੀਰ ਦਾ, ਨਰੇਸ਼ ਉਰੇ ਆਓ ਵੀਰੇ, ਆਜੋ ਉਰੇ ਆਜੋ।
ਹਾਂ ਦੇਖ,
ਠੀਕ ਹੋ? ਇਸ ਵੀਰ ਦਾ ਜਿਹੜਾ ਪੈਰ ਆ ਉਹ ਵੀ ਟੁੱਟਿਆ ਵਾ, ਟੇਢਾ ਜੁੜਿਆ ਵਾ, ਮਤਲਬ ਦਿਖਾਇਓ ਮਾੜਾ ਜਿਹਾ।
ਠੀਕ ਹੈ ਜੀ।
ਕੌਣ ਸਾ ਪੈਰ ਹੈ ਆਪਕਾ ਜੋ
ਦੇਖ, ਆਹ ਦੇਖ ਲਓ ਬਾਈ, ਟੇਢਾ ਪੈਰ ਜਿਹੜਾ ਕੰਮ ਕਰਾ ਕਰਾ ਕੇ ਨਾ।
ਇਧਰੋਂ ਮਤਲਬ ਦਿਖਣਾ ਨਹੀਂ ਹੁਣ। ਹਾਂਜੀ, ਹੁਣ ਦਿਖਣਾ ਨਹੀਂ ਇੱਕਣ ਜੀ ਵੀਡੀਓ ਦੇ ਵਿੱਚ।
ਹਾਂਜੀ ਹਾਂਜੀ ਹਾਂ, ਦੂਸਰੇ ਘੁਮਾ ਦਿਓ ਮਾੜਾ ਜਿਹਾ, ਮਾੜਾ ਜਿਹਾ ਘੁੰਮ ਜਾਓ, ਦੂਸਰੇ ਘੁੰਮ ਜਾਓ, ਐਨ ਘੁੰਮ ਜਾਓ।
ਇੱਧਰ ਨੂੰ ਘੁਮਾ ਲਓ ਐ ਨਰੇਸ਼, ਥੱਲੇ ਖੜ ਜਾ ਵੀਰੇ। ਹਾਂ,
ਆ ਇੱਧਰ ਆ ਜਾਓ, ਉਹ ਆ ਦੇਖੋ ਭਾਈ ਸੰਗਤ ਜੀ, ਪੈਰ ਦਾ ਗਿੱਟਾ ਜਮੇ ਟੁੱਟਿਆ ਪਿਆ ਕੰਮ ਕਰਾ ਕਰਾ।
ਮਤਲਬ ਉਹਨਾਂ ਨੇ ਇੰਨੀ ਕੁੱਟਮਾਰ ਇਹਦੇ ਨਾਲ ਕੀਤੀ ਜੀ।
ਹਾਂਜੀ,
ਜਦੋਂ ਅਸੀਂ ਇਹਨਾਂ ਨੂੰ ਕੋਈ ਨਾ ਬੈਠ ਜਾਓ, ਔਰ ਪਿੱਛੇ ਜੇ ਅਸੀਂ ਇੱਕ ਘਰ ਦੇ ਵਿੱਚੋਂ ਲੈ ਕੇ ਆਏ ਜੀ ਤਿੰਨ ਇਨਸਾਨਾਂ ਨੂੰ, ਇੱਕ ਪਰਿਵਾਰ ਨੇ ਤਿੰਨ ਇਨਸਾਨਾਂ ਨੂੰ ਘਰ ਦੇ ਵਿੱਚ ਬੰਧੂਆ ਬਣਾਇਆ ਵਾ।
ਤਿੰਨ। ਉਹਨਾਂ ਨੇ ਕਿੰਨੇ ਚਿਰ ਉਹਨਾਂ ਦਾ ਕੰਮ ਕਰਾਇਆ
ਸਾਨੂੰ ਲੱਗਦਾ ਵੀ 10 ਕੁ ਸਾਲ ਜੀ। ਉਹ ਕੀ ਕਰਦੇ ਸੀ, ਬੰਦਿਆਂ ਨੂੰ ਵੇਚਦੇ ਸੀਗੇ ਅੱਗੇ।
ਫਿਰ? ਠੀਕ ਹੈ ਜੀ,
ਮਤਲਬ ਕੋਈ ਇਹੋ ਜਿਹਾ ਪਰਿਵਾਰ ਮਿਲ ਜੂ ਜਿਹੜਾ ਉਹਨੂੰ 20-30 ਹਜ਼ਾਰ ਰੁਪਏ ਦੇ ਦੂ, ਉਹਨੂੰ ਉਹ ਦੇ ਦਿੰਦੇ ਤੇ ਬੰਦੇ।
ਠੀਕ ਹੈ ਜੀ।
ਉਹਨਾਂ ਚੋਂ ਦੋ ਮੈਂਬਰ ਸਾਡੇ ਕੋਲ ਅੱਜ ਵੀ ਹੈਗੇ। ਇੱਕ ਮੈਂਬਰ ਦਾ ਘਰ ਮਿਲ ਗਿਆ ਸਾਨੂੰ, ਮੈਂਟਲੀ ਉਹਨੂੰ ਵੀ ਨਹੀਂ ਪਤਾ, ਉਰੇ ਆ ਕੇ ਵੀ ਕਹੀ ਇਹਨੂੰ ਕੰਮ ਕਰਾਓ ਸਾਡੇ ਤੋਂ, ਕਿਉਂਕਿ ਉਹਨਾਂ ਦੀ ਆਦਤ ਬਣੀ ਵੀ ਆ। ਅਸਲ ਵੀਰਾ ਜੀ ਇੱਥੇ ਕੀ ਆ ਜੀ, ਅਸੀਂ ਪਹਿਲਾਂ ਵੀ ਸੰਗਤ ਨੂੰ ਬਹੁਤ ਵਾਰੀ ਬੋਲਿਆ ਗੱਲ ਵੀ ਰੇਲਵੇ ਸਟੇਸ਼ਨਾਂ ਤੋਂ ਸਾਡੇ ਬੱਚਿਆਂ ਨੂੰ ਫੜਿਆ ਜਾਂਦਾ, ਕਿਡਨੈਪ ਕੀਤਾ ਜਾਂਦਾ ਜੀ, ਫਿਰ ਉਹਨਾਂ ਨੂੰ ਵੇਚਿਆ ਜਾਂਦਾ, ਉਹਨਾਂ ਤੋਂ ਮਜ਼ਦੂਰੀ ਕਰਾਈ ਜਾਂਦੀ ਹੈ।
ਹਾਂਜੀ,
ਇਕੱਲੇ ਪੰਜਾਬ 'ਚ ਨਹੀਂ ਜੀ, ਹੋਰ ਪੰਜਾਬ ਤੋਂ ਬਾਹਰ ਬਹੁਤ ਵੱਡੇ ਪੱਧਰ ਤੇ ਜੀ।
ਠੀਕ ਹੈ।
ਪਰ ਵੀਰੇ ਜਿਹੜੀ ਮਾਨਸਿਕ ਪਰੇਸ਼ਾਨੀ ਆ ਨਾ ਜੀ, ਇਹ ਪ੍ਰੋਬਲਮ ਇੱਥੋਂ ਹੀ ਖੜੀ ਹੋਈ ਆ। ਜੇ ਇਨਸਾਨ ਮੰਦਬੁੱਧੀ ਨੇ ਤਾਂ ਹੀ ਇਹਨਾਂ ਤੇ ਤਸ਼ੱਦਦ ਹੁੰਦਾ। ਇਹ ਵੀਰੇ ਬਹੁਤ ਵੱਡੇ ਪੱਧਰ ਤੇ ਦੇਖੋ ਹੁਣ ਤੁਸੀਂ ਕਿੰਨੇ ਵੀਰ ਨੇ, ਕਿਸੇ ਦੇ ਬਾਂਹ 'ਚ ਕੀੜੇ, ਬਾਪੂ ਜੀ ਦੀ ਪੂਰੀ ਬਾਂਹ ਦੇ ਵਿੱਚ ਜਿਹੜੇ ਕੀੜੇ ਸੀਗੇ ਜੀ, ਇਹ ਡਾਕਟਰਾਂ ਨੇ ਵੀ ਸਾਨੂੰ ਮਨਾ ਕਰਤਾ ਸੀ, ਪਰ ਇਹ ਅੱਜ ਤੰਦਰੁਸਤ ਨੇ, ਸੇਵਾ ਕਰਾਉਂਦੇ।
ਆਹ ਦੇਖ ਲਓ। ਹਾਂਜੀ, ਤੋਂ ਹਾਂਜੀ, ਹਾਂ ਹਾਂ, ਦੱਸ ਰਿਹਾ, ਹਾਂਜੀ ਹਾਂ, ਦਿਖ ਰਿਹਾ।
ਇੱਦਾਂ ਹੀ ਜੀ ਇਹ ਵੀਰ ਬੈਠਾ, ਇਸ ਵੀਰ ਦੇ ਇੱਧਰ ਬਹਿ ਜਾਓ ਬਾਪੂ ਜੀ, ਆਪ ਜੀ ਹੋ ਜਾਓ ਇੱਕ ਸਾਈਡ ਤੇ। ਔਰ ਇਸ ਵੀਰ ਦੇ 14-15 ਸਾਲ ਮਾਂ ਨੇ ਸੰਗਲ ਲਾ ਕੇ ਰੱਖਿਆ, ਕਿਉਂਕਿ ਇਹਨਾਂ ਦਾ ਪਸਨਾਵਾਲ ਪਿੰਡ ਆ ਹੁਸ਼ਿਆਰ ਗੁਰਦਾਸਪੁਰ ਦੇ ਵਿੱਚ ਜੀ।
ਅਸੀਂ ਕਿਹੜੇ ਪਿੰਡ ਤੋਂ ਜੀ ਹੈਗੇ? ਠੀਕ ਹੈ ਜੀ।
ਮਾਂ ਮਜਬੂਰ ਸੀ ਜੀ, ਉਹ ਕੱਲੀ ਸਾਂਭ ਨਹੀਂ ਸਕਦੀ ਸੀ ਜੀ।
ਹਾਂ, ਮਜਬੂਰੀ ਹੁੰਦੀ, ਹਾਂਜੀ ਹਾਂ, ਮਜਬੂਰੀ ਹੁੰਦੀ ਹੈ।
ਹਾਂਜੀ, ਇੱਦਾਂ ਹੀ ਸਾਰਿਆਂ ਦੀ ਕੋਈ ਨਾ ਕੋਈ ਦੁੱਖ ਭਰੀ ਸਟੋਰੀ ਆ ਜੀ। ਕਿਸੇ ਦੇ ਮਾਨਸਿਕ ਪਰੇਸ਼ਾਨੀ ਕਰਕੇ ਸੰਗਲ ਲਾ ਗਿਆ, ਕੋਈ ਮਾਨਸਿਕ ਪਰੇਸ਼ਾਨੀ ਕਰਕੇ ਰੋਡ ਤੇ ਆ ਗਿਆ, ਕਿਸੇ ਦੀ ਕੋਈ ਪ੍ਰੋਬਲਮ, ਕਿਸੇ ਦੀ ਕੋਈ ਪ੍ਰੋਬਲਮ। ਇੱਦਾਂ ਜਿਹੜੇ ਇਹ ਵੀਰ ਇੱਥੇ ਆਪਣਾ ਇਲਾਜ ਕਰਾ ਰਹੇ ਨੇ। ਔਰ ਅੱਗੇ ਅੱਗੇ ਵੀਰਾ ਜੀ ਹੁਣ ਅਸੀਂ ਬਿਲਡਿੰਗ ਹੋਰ ਵੱਡੀ ਬਣਾਉਣੀ ਹੈ ਜੀ।
ਇੱਕ ਚੀਜ਼ ਹੋਰ ਆ ਭਾਜੀ, ਜਿਵੇਂ ਤੁਸੀਂ ਨਾ ਪਿੰਡਾਂ ਵਿੱਚ ਜਾਂਦੇ ਹੋ, ਤਕਰੀਬਨ ਹਰੇਕ ਨੂੰ ਹੁੰਦਾ ਵੀ ਸਾਨੂੰ ਫ੍ਰੀ ਹਾਲ ਮਿਲ ਗਿਆ, ਹਨਾ?
ਜੀ ਜੀ
ਜਿਵੇਂ ਤੁਸੀਂ ਦੱਸਿਆ ਵੀ 10-10 ਸਾਲ, 15-15 ਸਾਲ ਦੇ ਅਸੀਂ ਮਜ਼ਦੂਰ ਮੁਕਤ ਕਰਾਇਆ, ਹਨਾ?
ਜੀ ਜੀ।
ਪਰ ਕਈ ਵਾਰੀ ਇਸ ਤਰ੍ਹਾਂ ਤੁਹਾਡਾ ਵਿਰੋਧ ਵੀ ਹੁੰਦਾ ਹੋਗਾ ਵੀ ਸਾਨੂੰ ਜਿਸ ਤਰ੍ਹਾਂ ਫ੍ਰੀ ਮਿਲਿਆ ਹੈ, ਫ੍ਰੀ ਮਿਲਿਆ ਹੈ ਨਾ, ਵੀ ਇਹ ਪਾਲ ਖਰੋੜ ਨੇ ਇਹ ਸਮਾਜ ਸੇਵੀ ਸੰਸਥਾ ਇਹ ਕਿੱਥੋਂ ਚਲਾ ਲਈ? ਤੁਹਾਡੇ ਜ਼ਿੰਦਗੀ ਵਿੱਚ ਇਹ ਸਾਰੇ ਬਹੁਤ ਸਾਰਾ ਵਿਰੋਧ ਵੀ ਕਰਦੇ ਹੋਣਗੇ।
ਵਿਰੋਧ ਪਤਾ ਕੀ ਹੁੰਦਾ ਵੀਰਾ ਜੀ, ਸਾਡਾ ਕੋਈ ਆਮ ਇਨਸਾਨ ਤਾਂ ਨਹੀਂ ਕਰਦਾ।
ਹਾਂਜੀ ਹਾਂਜੀ,
ਆਮ ਇਨਸਾਨ ਤਾਂ ਪਤਾ ਵੀ ਸੰਸਥਾ ਕੀ ਕੰਮ ਕਰ ਰਹੀ ਆ ਤੇ ਕੀ ਕਿਹੜੇ ਲੈਵਲ ਤੇ ਸੰਸਥਾ। ਵੀਰੇ ਇੱਥੇ ਸੱਚ ਆ ਜੀ। ਅਸਲ ਸਾਡੀ ਵਿਰੋਧ ਕੀ ਆ, ਇਨਸਾਨ ਨੂੰ ਲੱਗਦਾ ਵੀ ਸਾਡਾ ਕੰਮ ਖੜ ਜੂਗਾ ਤੇ ਇੱਕ ਉਹਨਾਂ ਨੂੰ ਫ੍ਰੀ ਚ ਬੰਦਾ ਮਿਲਿਆ ਵਾ ਜੀ। ਇਸ ਕਰਕੇ ਜਦੋਂ ਐਸੀ ਚੱਲ ਜਾਂਦੇ ਆ ਫਿਰ ਉਹਨਾਂ ਨੂੰ ਜਵਾਬ ਦੇਣਾ ਔਖਾ ਹੋ ਜਾਂਦਾ। ਉਹਨਾਂ ਨੂੰ ਲੱਗਦਾ ਹੁਣ ਤਾਂ ਉੱਥੇ ਨਾ ਵੀਰ ਜੀ ਅੰਮ੍ਰਿਤਸਰ ਜ਼ਿਲ੍ਹੇ 'ਚ ਵੀ ਬਹੁਤ ਨੇ, ਰੋਪੜ ਏਰੀਏ 'ਚ ਵੀ ਹੈਗੇ ਕੁਛ ਕੁ ਵੀਰ।
ਸਾਡੀ ਮੰਗ ਆ ਵੀ ਸਾਨੂੰ ਹੋਰ ਲੋਕ ਇਤਲਾਹ ਦੇਣ ਚੰਗੇ ਤਰੀਕੇ ਨਾਲ, ਜਿਨ੍ਹਾਂ ਨੂੰ ਲੋਕ ਸੰਗਲਾਂ ਨਾਲ ਬੰਨ੍ਹ ਕੇ ਰੱਖਦੇ ਨੇ। ਹੁਣ ਕੀ ਹੈ ਵੀਰੇ, ਅਸੀਂ ਪਿੱਛੇ ਜਿਹੇ ਇੱਕ ਵੀਰ ਲਿਆਂਦਾ, ਉਹਨੂੰ ਤੂੜੀ ਦੀ ਟਰੈਲੀ ਦੇ ਵਿੱਚ ਬੰਦ ਕੀਤਾ ਜਾਂਦਾ ਸੀ।
ਬੱਲੇ ਬੱਲੇ ਬੱਲੇ।
ਮਤਲਬ ਜਾਲ ਵਾਲੀ ਟਰੈਲੀ ਜਿਹੜੀ ਹੁੰਦੀ ਆ, ਉਹਦੇ ਵਿੱਚ ਕਈ ਸਾਲ ਕਟਾਏ ਜੀ ਉਹ ਤੋਂ।
ਉਹਦੇ ਵਿੱਚ।
ਆਪ ਘਰ ਦੇ ਉੱਪਰ ਰਹਿੰਦੇ ਸੀ, ਉੱਪਰਲੇ ਪੋਰਚ 'ਚ, ਥੱਲੇ ਹਾਲ 'ਚ, ਮਤਲਬ ਤੂੜੀ ਦੀ ਟਰੈਲੀ 'ਚ ਉਹ ਬੰਦਾ ਰਹਿੰਦਾ ਸੀ।
ਓਕੇ।
ਜਦੋਂ ਅਸੀਂ ਉਹਨੂੰ ਲਿਆਂਦਾ ਵੀਰ ਜੀ, ਉਹਦੀ ਵੀਡੀਓ ਵੀਰੇ ਸ਼ੇਅਰ ਕੀਤੀ ਇੰਟਰਨੈਟ ਤੇ, ਤਾਂ ਉਹਦਾ ਪਰਿਵਾਰ ਸਾਨੂੰ ਜਰਮਨ ਤੋਂ ਮਿਲਿਆ, ਜਰਮਨ ਤੋਂ ਲੈਣ ਆਇਆ ਆਪਦੇ ਬੱਚੇ।
ਦੇਖ ਲਾ, ਉਹ ਤੂੜੀ ਟਰੈਲੀ ਵਿੱਚ ਬੰਦ ਆ, ਉਹਦਾ ਪਰਿਵਾਰ, ਜਿਹੜਾ ਪਰਿਵਾਰ ਆ ਜਰਮਨ 'ਚ ਬੈਠਾ।
ਜੀ ਜੀ, ਬਹੁਤ ਸਾਲਾਂ ਦੇ ਲੱਭ ਰਹੇ ਸੀ ਉਹਨੂੰ ਜੀ। ਮਤਲਬ ਕਿੰਨੇ ਹੀ ਵੀਰ ਅਸੀਂ ਪਿੱਛੇ ਜੇ ਰਾਜਸਥਾਨ ਤੋਂ ਵੀ ਲੈ ਕੇ ਆਏ ਇੱਕ ਬੰਦਾ, 10, ਮਾਫ ਕਰਨਾ, 20 ਸਾਲ ਤੋਂ, 20 ਸਾਲ ਤੋਂ 13 MD ਪਿੰਡ ਆ ਜੀ ਰਾਜਸਥਾਨ 'ਚ, ਉੱਥੇ ਫੜਿਆ ਵਾ ਸੀ।
ਠੀਕ ਹੈ ਜੀ।
ਤਾਂ ਸਾਨੂੰ ਜਦੋਂ ਇਤਲਾਹ ਮਿਲੀ, ਅਸੀਂ ਪੱਕੇ ਪ੍ਰੂਫਾਂ ਦੇ ਆਧਾਰ ਤੇ ਅਗਲੇ ਦੇ ਘਰੇ ਗਏ, ਫਿਰ ਘਰੇ ਉਹਨੂੰ ਬੰਦੇ ਨੂੰ ਪਹੁੰਚਾਇਆ। ਉਹ ਜੈਤੋ ਕੋਲੇ ਪਿੰਡ ਸੀ ਕੰਧ ਵਾਲਾ।
ਓਕੇ।
ਮਤਲਬ ਇੰਨਾ ਪਰਿਵਾਰ ਖੁਸ਼ ਹੋਇਆ, ਮਤਲਬ ਜਿਹੜੀ ਧੀ ਨੂੰ, ਛੋਟੀ ਜਿਹੀ ਧੀ ਨੂੰ ਉਹ ਛੱਡ ਕੇ ਗਿਆ ਸੀ, ਉਹ ਧੀ ਅੱਜ 20 ਸਾਲ ਦੀ ਹੋ ਗਈ, ਉਹਨੂੰ ਕਿੰਨੀ ਕੁ ਖੁਸ਼ੀ ਮਿਲੀ ਹੋਊ ਵੀ ਮੇਰਾ ਬਾਪ ਘਰੇ ਆ ਗਿਆ।
ਵੀ ਮੇਰਾ ਬਾਪ ਮਿਲ ਗਿਆ।
ਇਹ ਆਪਾਂ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦੇ, ਉਹ ਤਾਂ ਉਹ ਧੀ ਇਹ ਦੱਸ ਸਕਦੀ ਆ ਜਿਹਨੇ ਕਦੇ ਆਪਣੇ ਬਾਪ ਦਾ ਚਿਹਰਾ ਨਹੀਂ ਦੇਖਿਆ ਸੀ, ਉਹਨੂੰ ਇਹ ਵੀ ਨਹੀਂ ਪਤਾ ਸੀ ਵੀ ਮੇਰਾ ਬਾਪ ਹੈ ਦੁਨੀਆ ਤੇ ਜਾਂ ਨਹੀਂ, ਉਹਦਾ ਬਾਪ ਇੱਕ ਘਰੇ ਆ ਜਾਣਾ, ਇਦੋਂ ਵੱਡੀ ਮਤਲਬ ਸਾਡੇ ਲਈ ਕੋਈ ਗੱਲ ਨਹੀਂ
ਵੀ ਅੱਛਾ, ਹਾਂਜੀ ਹਾਂਜੀ ਹਾਂਜੀ। ਨਹੀਂ ਹੈਗਾ। ਹੁਣ ਭਾਜੀ ਇਹਦੇ ਵਿੱਚ ਜਿਵੇਂ ਆਪਾਂ ਦੱਸਦਾ ਵੀ ਜਿਹਨੂੰ ਫਰੀ ਦਾ ਮਜ਼ਦੂਰ ਮਿਲ ਗਿਆ ਹਨਾ, ਉਹ ਕਦ ਬਾਹਰ ਜਾਣ ਤੋਂ ਨਾ, ਤੇ ਉਹਦੇ ਵਿੱਚ ਕਈ ਵਾਰ ਤੇ ਦੁਸ਼ਮਣੀ ਪੈਦਾ ਖੜੇ ਹੋ ਜਾਂਦੇ ਨੇ ਵੀ ਇਹ ਤੂੰ ਕਈ ਵਾਰੀ ਕੋਈ ਧਮਕੀ ਵੀ ਆਉਂਦੀ ਹੋਊ ਤੁਹਾਡੇ ਵੱਲੋਂ ਵੀ ਇਹ ਤੁਸੀਂ ਕੰਮ ਛੱਡੋ, ਸਾਡੇ ਜੱਟਾਂ ਨੇ ਜਾਂ ਸਾਡੇ ਕਿਸਾਨਾਂ ਦੇ ਪਿੱਛੇ ਪੈ ਗਏ ਤੁਸੀਂ।
ਜੀ।
ਤੁਹਾਨੂੰ ਇਸ ਤਰ੍ਹਾਂ ਬਹੁਤ ਤਰ੍ਹਾਂ ਸਵਾਲ ਸੁਣ ਸਮਾਜ ਵਿੱਚ ਗੱਲਾਂ ਮਿਲਦੀਆਂ ਹੋਣਗੀਆਂ ਜੀ।
ਦੇਖੋ ਵੀਰੇ, ਆਪ ਜੀ ਦਾ ਸਵਾਲ ਬਹੁਤ ਵਧੀਆ ਜੀ।
ਹਾਂਜੀ
ਇਹ ਸੱਚਾਈ ਹੈ ਜੀ, ਇਹ ਸੰਗਤ ਕਦੇ ਇਹ ਚੀਜ਼ ਨੋਟ ਹੀ ਨਹੀਂ ਕਰਦੀ ਵੀ ਅਸੀਂ ਕਿਸੇ ਦੇ ਘਰੇ ਗਏ ਕੀ ਸਾਡੀ ਦੁਸ਼ਮਣੀ ਨਹੀਂ ਪਈ ਹੋਣੀ।
ਹਾਂਜੀ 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 ਹਾਂਜੀ
ਬਿਲਕੁਲ ਦੁਸ਼ਮਣੀ ਪਈ ਆ ਜੀ, ਪਰ ਸਾਨੂੰ ਧਮਕੀ ਧਮਕੀ ਕਦੇ ਨਹੀਂ ਦਿੱਤੀ। ਅਸੀਂ ਗੁਰੂ ਦੇ ਉਹ ਸੱਚੇ ਸਿੱਖ ਹਾਂ ਵੀਰੇ, ਗੁਰੂ ਮਹਾਰਾਜ ਦੀ ਓਟ ਆਸਰੇ ਤੇ।
ਹਾਂਜੀ
ਹਾਂ, ਇਹ ਸਾਨੂੰ ਚੀਜ਼ਾਂ ਦਾ ਸਾਹਮਣਾ ਜ਼ਰੂਰ ਕਰਨਾ ਪੈਂਦਾ, ਕਿਉਂਕਿ ਜਦੋਂ ਕਿਸੇ ਇਨਸਾਨ ਦੇ ਘਰੇ ਜਾਣਾ, ਉਹ ਇਨਸਾਨ ਸਾਡਾ ਵਿਰੋਧੀ ਬਣ ਜਾਂਦਾ।
ਹਾਂਜੀ।
ਉਹਨੂੰ ਲੱਗਦਾ ਮੇਰੀ ਵੀਡੀਓ ਸ਼ੇਅਰ ਕਰਤੀ ਇੰਟਰਨੈਟ ਤੇ, ਇਹਨਾਂ ਨੇ ਲੋਕਾਂ ਨੂੰ ਜਗਾਤਾ ਸੰਗਤ ਨੂੰ। ਕਿਉਂਕਿ ਸਾਡੀਆਂ ਵੀਡੀਓਜ਼ ਤੋਂ ਵੀਰ ਜੀ ਇੰਨੀ ਕੁ ਅਵੇਅਰਨੈਸ ਆਈ, ਇੰਨੇ ਕੁ ਭੈਣ ਭਰਾਵਾਂ ਨੇ ਇਹਨਾਂ ਵੀਰਾਂ ਨੂੰ ਘਰੋਂ ਘਰੀ ਪਹੁੰਚਾਇਆ ਜਿਹੜੇ ਚੰਗੇ ਸੀ, ਉਹਨਾਂ ਨੇ ਇਹਨਾਂ ਵੀਰਾਂ ਨੂੰ ਘਰੋਂ ਘਰੀ ਪਹੁੰਚਾਇਆ ਜਿਹੜੇ ਸਾਡੀਆਂ ਵੀਡੀਓ ਤੋਂ ਅਵੇਅਰ ਹੋ ਗਏ ਵੀ ਯਾਰ ਕੀ ਲੋੜ ਹੈ, ਤਾਂ ਚੰਗੀ ਗੱਲ ਆ ਵੀ ਇਹਨੂੰ ਘਰੇ ਪਹੁੰਚਾਈਏ ਆਪਾਂ।
ਠੀਕ ਹੈ ਜੀ। ਹਾਂਜੀ।
ਇਸ ਕਰਕੇ ਵੀਰੇ ਦੁਸ਼ਮਣੀ ਜ਼ਰੂਰ ਪੈਂਦੀ ਹੈ, ਇਹਦੇ ਤੋਂ ਅਸੀਂ ਮੁਨਕਰ ਨਹੀਂ, ਪਰ ਇੱਦਾਂ ਨਹੀਂ ਹੈਗਾ ਵੀ ਸਾਨੂੰ ਕੋਈ ਫੋਨ ਕਰਕੇ ਧਮਕਾਉਂਦਾ ਹੋਊਗਾ।
ਨਹੀਂ ਪੈਂਦੀ ਜ਼ਰੂਰ, ਹਾਂਜੀ ਹਾਂ। ਹਾਂਜੀ
ਜਦੋਂ ਅਸੀਂ ਕਿਸੇ ਇਨਸਾਨ ਨੂੰ ਲੈ ਕੇ ਆਉਂਦੇ ਹਾਂ ਛੁਡਾ ਕੇ, ਤਾਂ ਉਹਨਾਂ ਦੀ ਫੈਮਿਲੀ 'ਚੋਂ ਕੋਈ ਇੱਕ ਅੱਧਾ ਹੁੰਦਾ ਇੱਦਾਂ ਦਾ ਜਿਹੜਾ ਫੋਨ ਕਰਦਾ, ਤੁਹਾਨੂੰ ਚੱਕ ਦਾਂਗੇ, ਮਾਰ ਦਾਂਗੇ, ਆਹ ਕਰ ਦਾਂਗੇ, ਇੱਕ ਅੱਧਾ ਹੁੰਦਾ ਜੀ।
ਹੁੰਦਾ ਜੀ।
ਉਹ 5-4 ਦਿਨ 'ਚ ਉਹਨੂੰ ਆਪੇ ਪਤਾ ਲੱਗ ਜਾਂਦਾ ਵੀ ਸਾਡਾ ਪਰਿਵਾਰ ਗਲਤ ਆ, ਇਹ ਸਹੀ ਨੇ ਬੰਦੇ।
ਇਹ ਸਹੀ ਆ।
ਹਾਂਜੀ, ਇਸ ਕਰਕੇ ਸਾਨੂੰ ਦਰਅਸਲ ਜਿੱਤ ਪਤਾ ਕਿਉਂ ਮਿਲਦੀ ਹੈ ਵੀਰ ਜੀ, ਸਾਡੇ ਪਿੱਛੇ ਸੰਗਤ ਜਿਹੜੀ ਹੈ ਨਾ ਦੇਖਣ ਵਾਲੀ ਭੈਣ ਭਰਾ, ਔਰ ਦੂਜੀ ਗੱਲ ਗੁਰੂ ਮਹਾਰਾਜ ਦੀ ਕਿਰਪਾ।
ਦੇਖਣ ਲਈ ਜੀ, ਹਾਂ।
ਤੇ ਜੇਕਰ ਇਸ ਘਰ 'ਚ ਸੱਚ ਨਾ ਨਾ ਹੋਇਆ, ਫਿਰ ਕਿਸੇ ਦੇ ਘਰੇ ਜਾ ਕੇ ਬੋਲਿਆ ਨਹੀਂ ਜਾਣਾ, ਬੰਦਾ ਨਹੀਂ ਛੁਡਾਇਆ ਜਾਣਾ। ਤੇ ਜੇ ਉਹ ਇਸ ਘਰ 'ਚ ਸੱਚ ਹੋਇਆ ਤਾਂ ਤੁਸੀਂ ਦੱਸੋ ਕਿਹਦੇ ਘਰੇ ਬੰਦਾ ਆਪਾਂ ਲੈ ਕੇ ਉਹਨੂੰ ਛੁਡਾ ਕੇ, ਕਿਉਂਕਿ ਉਹ ਆਪਣੇ ਕਾਰਜ 'ਚ ਕਮੀ ਨਹੀਂ ਕੱਢ ਪਾਉਣਗੇ ਜੀ।
ਕੀ ਲੱਗਣਾ। ਜਿਵੇਂ ਭਾਜੀ ਤੁਸੀਂ ਬੰਧੂਆ ਮਜ਼ਦੂਰ ਭਾਜੀ ਨੂੰ ਕਹਿੰਦੇ ਆ ਵੀ ਇੱਕ ਕੈਦ, ਇੱਕ ਜੁਰਮ ਵੀ ਹੈ ਨਾ, ਉਹ ਜੁਰਮ ਦੇ ਤਹਿਤ ਉਹਨਾਂ ਨੂੰ ਸਜ਼ਾ ਮਿਲੀ ਆ ਕਿਸੇ ਨੂੰ, ਕਿਸੇ ਪਰਿਵਾਰ ਨੂੰ?
ਜੀ ਜੀ। ਹਾਂਜੀ ਵੀਰੇ, ਉਹਦੇ 'ਚ ਪਤਾ ਕੀ ਹੈ ਵੀਰੇ, ਦੇਖੋ ਬੰਧੂਆ ਮਜ਼ਦੂਰੀ ਤੇ ਐਕਟ ਬਣਿਆ ਵਾ ਇੱਕ, ਉਸ ਐਕਟ ਦੇ ਆਧਾਰ ਤੇ ਹੁਣ ਆਪ ਜੀ ਮੋਟਰਸਾਈਕਲ ਤੇ ਆਏ ਹੋ, ਗੱਡੀ 'ਚ ਆਏ ਹੋ, ਜਿਹਦੇ ਤੇ ਵੀ ਆਏ ਹੋ, ਤੁਸੀਂ ਉਹ ਗੱਡੀ ਕਦੇ ਵੀ ਕਿਸੇ ਮਨੁੱਖ ਦੇ ਉੱਪਰ ਨਹੀਂ ਚਾੜੋਗੇ।
ਹਾਂਜੀ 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 ਹਾਂਜੀ।
ਉਹਦਾ ਕਾਰਨ ਆ ਜੀ, ਉਹਦਾ ਕਾਰਨ ਇਹ ਆ ਵੀ ਜੇ ਤੁਸੀਂ ਉੱਪਰ ਚਾੜੋਗੇ ਤੁਹਾਨੂੰ ਜਿਹੜੀ ਸਜ਼ਾ ਜਾਂ ਜੇਲ੍ਹ ਕੱਟਣੀ ਪੈਣੀ ਆ। ਇਦਾਂ ਹੀ ਜਿਹੜਾ ਬੰਧੂਆ ਮਜ਼ਦੂਰੀ ਆ, ਇਹ ਵੀ ਕਾਨੂੰਨ ਬਣਿਆ ਵਾ, ਪਰ ਲੋਕ ਇਸ ਕਾਨੂੰਨ ਤੋਂ ਡਰਦੇ ਹੀ ਨਹੀਂ ਹੈਗੇ, ਉਹਨਾਂ ਨੂੰ ਪਤਾ ਹੀ ਨਹੀਂ ਹੈਗਾ। ਉਹਨਾਂ ਨੂੰ ਇਹ ਲੱਗਦਾ ਵੀ ਅਸੀਂ ਰੋਟੀ ਦੇਤੀ, ਸਾਡੇ ਤਾਂ ਭਲਾ ਹੀ ਕੀਤਾ। ਉਹਨਾਂ ਨੂੰ ਇਹ ਲੱਗਦਾ, ਉਹ ਡਰਦੇ ਹੀ ਨਹੀਂ ਹੈਗੇ ਕਾਨੂੰਨ ਤੋਂ। ਸਾਡਾ ਕਾਨੂੰਨ ਅਵੇਅਰ ਹੋਵੇ ਤੇ ਮੈਂ ਗਰੰਟੀ ਨਾਲ ਕਹਿਣਾ ਵੀਰਾ ਜੀ, ਉਹ ਬੰਦੇ ਸਾਰੇ ਬੱਚਿਆਂ ਨੂੰ ਛੱਡਣਗੇ ਤੇ ਉਹ ਬੱਚਿਆਂ ਦੇ ਸਾਰਿਆਂ ਦੇ ਘਰ ਮਿਲਣਗੇ ਜੀ। ਅਸੀਂ ਜਿੰਨੇ ਵੀ ਬੰਦੇ ਛੁਡਾਏ ਅੱਜ ਤੱਕ, ਸਾਡੇ ਕੋਲ 10 ਕੁ ਮੈਂਬਰ ਰਹਿੰਦੇ ਨੇ, ਬਾਕੀ ਸਾਰਿਆਂ ਦੇ ਘਰ ਮਿਲ ਗਏ ਜੀ।
ਅੱਛਾ, ਜੇ ਗੱਲ ਕਰੀਏ ਭਾਜੀ ਖਾਲਸਾ ਜੀ ਇਹਨਾਂ ਦੀ ਮਜ਼ਦੂਰੀ ਦੀ, ਜਿਹੜੇ ਤੁਸੀਂ ਮਜ਼ਦੂਰ ਮੁਕਤ ਕਰਾ ਕੇ ਲੈ ਕੇ ਆਏ, ਕੀ ਉਹਨਾਂ ਨੇ ਇਹਨਾਂ ਦੀ ਮਜ਼ਦੂਰੀ ਦਿੱਤੀ ਆ?
ਜੀ। ਉਹਨਾਂ ਦੇ ਵਿੱਚੋਂ ਨਾ ਜੀ ਕੁਛ ਕੁ ਪਰਿਵਾਰ ਤਾਂ ਹੈਗੇ ਜੀ ਜਿਨ੍ਹਾਂ ਨਾਲ ਮਤਲਬ ਰਾਬਤਾ ਕਰਕੇ, ਉਹ ਕੀ ਹੁੰਦਾ ਜੀ, ਜਿਵੇਂ ਮੰਨ ਲਓ ਹੁਣ ਆਪਾਂ ਬੰਦਾ ਛਡਾਇਆ ਜੀ, ਜਦੋਂ ਉਹਦਾ ਆਪਾਂ ਨੂੰ ਪਰਿਵਾਰ ਮਿਲ ਗਿਆ ਸੀ, ਉਹਨਾਂ ਦੇ ਪਰਿਵਾਰਾਂ ਨੂੰ ਕਈਆਂ ਨੂੰ ਮਿਹਨਤ ਵੀ ਦਵਾਈ ਆ ਜੀ।
ਹਾਂਜੀ ਹਾਂਜੀ ਹਾਂ, ਠੀਕ ਹੈ,
ਇੱਕ ਫਾਜ਼ਿਲਕਾ ਏਰੀਆ ਦੇ ਵਿੱਚ ਸੀਗਾ ਜਿਹੜਾ ਰਾਜਸਥਾਨ ਵਾਲਾ ਕੇਸ ਅਸੀਂ ਤੁਹਾਨੂੰ ਦੱਸਿਆ, ਉਸ ਗੁੜੀਆ ਨੂੰ ਵੀ ਉਹਦੀ ਮਿਹਨਤ ਦਵਾਈ ਗਈ ਸੀ ਉਹਦੇ ਬਾਪ ਦੀ, ਪਰ 20 ਸਾਲ ਦੀ ਤਾਂ ਨਹੀਂ, ਪਰ ਉਹਨੇ ਸ਼ਾਇਦ 2 ਲੱਖ ਰੁਪਏ ਉਸ ਥੱਲੇ ਪੈਸੇ ਦਿੱਤੇ ਸੀਗੇ ਉਸ ਗੁੜੀਆ ਨੂੰ।
ਠੀਕ ਹੈ ਜੀ।
ਕੀ ਹੁੰਦਾ ਜੀ, ਸਾਨੂੰ ਇਹ ਹੁੰਦਾ ਜਦੋਂ ਅਸੀਂ ਪਰਿਵਾਰ ਕੋਈ ਬੰਦਾ ਛਡਾਉਣਾ ਤਾਂ ਉਹਦੀ ਫੈਮਿਲੀ ਲੱਭਣੀ ਜ਼ਰੂਰੀ ਹੈ, ਫਿਰ ਅਸੀਂ ਉਹਦੀ ਫੈਮਿਲੀ ਨੂੰ ਤਾਂ ਸੰਬੰਧ ਦਵਾ ਦਿੰਦੇ, ਕਿਉਂਕਿ ਤਾਂ ਮੈਂਟਲੀ ਹੁੰਦਾ ਬੰਦਾ, ਅਸੀਂ ਲੈ ਨਹੀਂ ਸਕਦੇ।
ਹਾਂਜੀ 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 ਹਾਂ,
ਪਰ ਜਿਹੜਾ ਅਸਲ ਜਿਹੜਾ ਕਹਿ ਦਈਏ ਨਾ ਮਿਹਨਤ, ਉਹ ਤਾਂ ਮਿਲੇ ਨਹੀਂ ਪਾਉਂਦੀ ਜੀ। ਉਹ ਤਾਂ ਨਾ ਸਾਡੇ ਨਾਲ ਪ੍ਰਸ਼ਾਸਨ ਕੋਈ ਸਾਡੀ ਸਪੋਰਟ ਕਰਦਾ ਉਸ ਕਾਰਜ 'ਚ, ਨਾ ਕੋਈ ਮੋਹਤਬਾਰ ਬੰਦੇ। ਉਹਨਾਂ ਨੂੰ ਲੱਗਦਾ ਵੀ ਯਾਰ ਤੁਸੀਂ ਆਏ ਹੋ ਲੈਣ, ਲੈ ਜਾਓ ਬਸ। ਉਹ ਹੋਰ ਫੜ ਲਿਆਉਂਦੇ ਨੇ ਜੀ ਬੰਦਾ, ਹੋਰ ਕਿਤੋਂ ਲੈ ਆਉਂਦੇ ਨੇ ਜੀ। ਅਸਲ ਜਿਹੜੀ ਮਜ਼ਦੂਰੀ ਆ ਨਾ, ਜੇ ਉਹਨਾਂ ਨੇ ਦੇਣੀ ਹੋਵੇ ਫਿਰ ਉਹ ਇਦਾਂ ਦਾ ਬੰਦਾ ਹੀ ਨਾ ਫੜਨ ਜੀ।
ਬੰਦੇ ਹੀ ਲੱਭਣਾ
ਜੀ ਤੁਸੀਂ ਇੱਕ ਗੱਲ ਦੇਖੋ ਵੀਰੇ ਜੀ, ਉੱਥੇ ਥੋੜਾ ਜਿਹਾ ਏਰੀਆ ਜਿੱਥੇ ਇਹ ਚੀਜ਼ ਆ, ਅਦਰਵਾਈਜ਼ ਸਾਰੇ ਪੰਜਾਬ 'ਚ ਆਪਾਂ ਘਰਾਂ 'ਚ ਬੰਦੇ ਰੱਖਦੇ ਆ, ਉਹਨਾਂ ਨੂੰ ਮਿਹਨਤ ਦਿੰਦੇ ਆ।
ਹਾਂਜੀ। ਹਾਂਜੀ
ਕੋਈ ਦਿਹਾੜੀ, ਹੁਣ ਆਪਣੀਆਂ ਬਿਲਡਿੰਗ ਬਣੀਆਂ, ਇਹਨਾਂ ਨੂੰ ਮਿਹਨਤ ਦਿੱਤੀ ਗਈ ਆ, ਪਰ
ਹਾਂਜੀ ਹਾਂ, ਉਹ ਵੀ ਵਾਲਾ ਸਵੇਰੇ 8 ਵਜੇ ਉਹਨਾਂ ਨਾਲ 5 ਵਜੇ ਦਿਹਾੜੀ ਲਗਾ ਘਰ ਚਲੇ ਜਾਂਦਾ ਨਾ।
ਬਿਲਕੁਲ ਅਸਲ ਉਹਦੀ ਜਿਹੜੀ ਮਿਹਨਤ ਮਜ਼ਦੂਰੀ ਆ ਨਾ, ਉਹ ਤਾਂ ਇੰਨੀ ਬਣ ਜਾਂਦੀ ਆ, ਉਹ ਦੇ ਹੀ ਨਹੀਂ ਸਕਦੇ। ਉਹ ਰੱਖਦੇ ਵੀ ਤਾਂ ਨੇ ਵੀ ਸਾਨੂੰ ਪੈਸੇ ਨਾ ਦੇਣੇ ਪੈਣ ਜੀ। ਜੀ
ਜੇ ਗੱਲ ਕਰ ਭਾਜੀ, ਕਿਉਂਕਿ ਤੁਹਾਡੇ ਕੋਲ ਕਿ ਟੋਟਲ ਕਿੰਨੇ ਨੇ ਇੱਥੇ ਜਿਹੜੇ ਆਪਣੇ ਭਰਾ ਇੱਥੇ ਰੱਖੇ ਤੁਸੀਂ, ਜਿਹੜੇ ਛੁਡਾ ਕੇ ਲੈ ਕੇ ਮੁਕਤ ਕਰਾ ਕੇ ਲੈ ਕੇ
ਸਾਡੇ ਕੋਲ 104 ਜਿਹੜੇ ਛੁਡਾ ਕੇ ਲੈ ਕੇ ਆਉਂਦੇ ਨੇ, ਉਹਨਾਂ ਦੀ ਗਿਣਤੀ ਤਾਂ ਥੋੜੀ ਹੋਣੀ ਜੀ।
ਆਈਡੀ ਨਾਲ?
ਹਾਂਜੀ, 8-10 ਕੁ ਜਾਣੇ ਹੋਣੇ ਜੀ ਵਿੱਚ। ਪਰ ਜਿਹੜੇ ਇਹ ਟੋਟਲ ਮੈਂਬਰ ਨੇ, 104 ਮੈਂਬਰ ਨੇ ਜੀ, ਜਿਨ੍ਹਾਂ ਦੇ ਵਿੱਚੋਂ ਜ਼ਖਮ ਵਾਲੇ ਵੀਰ, ਜਿਨ੍ਹਾਂ ਦੇ ਅੱਧੇ ਮੈਂਟਲੀ ਜਾਂ ਤਾਂ ਜਿਹੜੇ ਦਿਮਾਗੀ ਪਰੇਸ਼ਾਨ ਨੇ ਵੀਰ ਜੀ, ਉਹੀ ਵੀਰ ਉਰੇ ਰਹਿ ਰਹੇ ਨੇ।
ਹਾਂਜੀ ਹਾਂਜੀ,
ਤੇ ਇਹਨਾਂ ਤੋਂ ਇਲਾਵਾ ਅਸੀਂ ਸੰਗਤ ਨੂੰ ਦੱਸਣਾ ਚਾਹੁੰਦੇ ਹਾਂ, ਆਪਣਾ ਫਰਜ਼ ਸੇਵਾ ਸੁਸਾਇਟੀ ਪਿੰਡ ਲਚਕਾਣੀ ਦੇ ਵਿੱਚ ਆ ਜੀ। ਇਹ ਪਿੰਡ ਲਚਕਾਣੀ ਪਟਿਆਲੇ ਦੇ ਬਿਲਕੁਲ ਨਾਲ ਆ ਜੀ, ਭਾਦਸੋਂ ਰੋਡ ਤੇ। ਇੱਥੇ ਜੇਕਰ ਆਪ ਜੀ ਨੂੰ ਕੋਈ ਵੀ ਮਾਨਸਿਕ ਪਰੇਸ਼ਾਨ ਹੋ ਜੇ ਕੋਈ ਮਨੁੱਖ ਮਿਲਦਾ, ਉਹਦੀ ਇਤਲਾਹ ਦਿਓ, ਉਹਦਾ ਆਪਾਂ ਇਲਾਜ ਕਰਵਾ ਸਕਦੇ ਹਾਂ।
ਠੀਕ ਹੈ ਜੀ।
ਜਿੱਥੇ 800 850 ਮੈਂਬਰ ਦਵਾਈ ਲੈ ਰਿਹਾ ਜੀ, ਸਾਨੂੰ ਸਪੋਰਟ ਸਾਰੀ ਸੰਗਤ ਕਰਦੀ ਹੈ ਵੀਰੇ, ਚੀਜ਼ਾਂ ਦੇ ਰੂਪ ਦੇ ਵਿੱਚ। ਸੰਗਤ ਨੇ ਇੰਨੀ ਬਾਂਹ ਫੜੀ, ਤੁਸੀਂ ਦੇਖੋ ਇੱਕ ਮੋਟਰ ਦੇ ਕੋਠੇ ਤੋਂ ਇੱਕ ਇੱਕ ਚੀਜ਼ ਸੰਗਤ ਜਿਹੜੀ ਕੂਲਰ ਕੀ, ਪੱਖਾ ਕੀ, ਇੱਟਾਂ ਕੀ, ਬਜਰੀ ਕੀ, ਐਂਬੂਲੈਂਸ ਕੀ।
ਕੋਈ ਮੈਂ ਸਵਾਲ ਤੁਹਾਨੂੰ ਪੁੱਛਣ ਲੱਗਾ ਸੀਗਾ ਵੀ ਇਹ ਸਾਰੇ ਮੈਨੇਜਮੈਂਟ ਫਿਰ ਕਿਵੇਂ ਕਿੱਦਾਂ ਚੱਲਦੀ ਹੈ ਜੀ, ਹਨਾ?
ਵੀਰੇ, ਇਹ ਪਤਾ ਕੀ ਹੈ
ਕਿਸੇ ਨੂੰ ਦਵਾਈ ਦੀ ਵੀ ਜ਼ਰੂਰਤ ਆ, ਕੱਪੜੇ ਲੀੜੇ ਦੀ ਜ਼ਰੂਰਤ ਆ, ਕੋਈ ਖਾਣ ਪੀਣ ਦੇ ਰਾਸ਼ਨ ਦੀ ਵੀ ਜ਼ਰੂਰਤ ਆ, ਹਨਾ?
ਜੀ? ਜੀ ਵੀਰੇ, ਉਰੇ ਦਾ ਨਾ ਲੱਖਾਂ ਰੁਪਈਆ ਖਰਚਾ ਜੀ।
ਹਾਂਜੀ,
ਉਰੇ ਦੀ ਵੀਰੇ ਹਰ ਮਹੀਨੇ 3-4 ਲੱਖ ਦੀ ਤਾਂ ਮੈਡੀਸਨ ਆ 800-900 ਬੰਦੇ ਦੀ, 850 ਬੰਦਾ ਹੀ ਆ ਸ਼ਾਇਦ ਮਰੀਜ਼, ਮੈਨੂੰ ਐਗਜ਼ੈਕਟ ਨਹੀਂ ਪਤਾ ਹੈਗੀ ਗਿਣਤੀ ਕੀ ਆ।
ਠੀਕ, ਹਾਂਜੀ
ਵੀਰਾ ਜੀ, ਉਰੇ ਸਾਨੂੰ ਸੰਗਤ ਆ, ਦੇਖੋ ਹੁਣ ਮੰਨ ਲਓ ਆਪ ਜੀ ਦੀ ਵੀਡੀਓ ਤੋਂ ਕੋਈ ਅਵੇਅਰ ਹੋ ਕੇ ਭੈਣ ਭਰਾ ਕਹਿਣ ਵੀ ਅਸੀਂ ਭਾਈ ਸੇਵਾ ਕਰਨੀ ਆ ਸੰਸਥਾ ਲਈ, ਦੱਸੋ ਕੀ ਸੇਵਾ ਕਰੀਏ, ਤਾਂ ਅਸੀਂ ਉਹਨਾਂ ਨੂੰ ਕਹਾਂਗੇ ਵੀ ਤੁਸੀਂ ਸਾਨੂੰ ਆਹ ਚੀਜ਼ ਲੈ ਕੇ ਦੇ ਦਿਓ।
ਹਾਂਜੀ
ਜਦੋਂ ਉਹਨਾਂ ਨੇ ਸਾਨੂੰ ਦਸਵੰਧ ਦੱਸਤਾ ਤਾਂ ਅਸੀਂ ਉਹਨਾਂ ਨੂੰ ਕਹਾਂਗੇ ਸਾਨੂੰ ਰਾਸ਼ਨ ਲੈ ਦਿਓ, ਕੋਈ ਕੱਪੜਾ, ਕੋਈ ਬਿਜਲੀ ਦਾ ਬਿੱਲ ਭਰ ਸਕਦਾ, ਕੋਈ ਇੱਟਾਂ, ਕੋਈ ਬਜਰੀ, ਕੋਈ ਲੋਹੇ ਦੀ ਸੇਵਾ ਕਰ ਸਕਦਾ, ਕੋਈ ਉਰੇ ਕੱਪੜਿਆਂ ਦੀ, ਕੋਈ ਮੰਜਿਆਂ ਦੀ।
ਹਾਂਜੀ
ਅਸੀਂ ਜ਼ਿਆਦਾਤਰ ਵੀਰਾ ਜੀ ਚੀਜ਼ਾਂ ਦੇ ਰੂਪ 'ਚ ਸੇਵਾ ਲੈਂਦੇ ਹਾਂ। ਥੋੜੀ 10% ਅਸੀਂ ਮਾਇਆ ਵੀ ਕੰਟਰੀ ਕਰਦੇ ਹਾਂ, ਜਿਹਦੇ ਵਿੱਚੋਂ ਇੱਥੇ ਬਿਜਲੀ ਦਾ ਬਿੱਲ ਵੀ ਆ, 8 ਮੁੰਡੇ ਸੇਵਾਦਾਰ ਵੀ ਨੇ, ਜਿਹਦੇ ਵਿੱਚੋਂ 4 ਬੀਬੀਆਂ ਪ੍ਰਸ਼ਾਦਾ ਤਿਆਰ ਕਰ ਰਹੀਆਂ ਨੇ, ਜਿਹਦੇ ਵਿੱਚੋਂ ਦਵਾਈਆਂ ਦੇ ਬਿੱਲ ਵੀ ਖੜਦੇ ਨੇ, ਜਿਹਦੇ ਵਿੱਚੋਂ ਹਰ ਮਹੀਨੇ ਪ੍ਰਸ਼ਾਦੇ ਦਾ ਕਿੰਨਾ, ਮਤਲਬ ਕਿੰਨੀ ਅਨੇਕਾਂ ਐਸੀਆਂ ਚੀਜ਼ਾਂ ਨੇ ਜੀ।
ਹਾਂਜੀ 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 ਹਾਂ।
ਪਰ ਇਸ ਘਰ ਦੇ ਵਿੱਚ ਵੀਰ ਜੀ ਆਪ ਜੀ ਜੇ ਇੱਕ ਇੱਕ ਚੀਜ਼ ਦੀ ਗੱਲ ਕਰੋ, ਜਿਸ ਇੱਟ ਦੇ ਉੱਪਰ ਆਪਾਂ ਖੜੇ ਆ, ਇੱਕ ਇੱਕ ਇੱਟ ਸੰਗਤ ਨੇ ਆਪਣੀ ਕਿਰਤ ਕਮਾਈ ਚੋਂ ਭੇਜੀ ਆ, ਮਤਲਬ ਉਹਨਾਂ ਰੂਹਾਂ ਨੇ ਭੇਜੀ ਆ ਜਿਨ੍ਹਾਂ ਦੇ ਅੰਦਰ ਦਰਦ ਆ ਇਹਨਾਂ ਵੀਰਾਂ ਲਈ ਜੀ।
ਤੇ ਹੁਣ ਆਪਾਂ ਦੇਖੀਏ ਜੀ ਜਿਹੜੇ ਆਪਣੇ ਪੇਸ਼ੈਂਟ ਨੇ ਜਿਨ੍ਹਾਂ ਦਾ ਇਲਾਜ ਚੱਲ ਰਿਹਾ, ਤੇ ਅੱਜ ਬਸ ਤੁਹਾਨੂੰ ਦਿਖਾਉਂਦੇ ਆ।
ਜੀ ਸਾਰੇ ਵੀਰੇ
ਇਹ ਬੈਠੇ ਨੇ, ਉਹ ਬੰਧੂਆ ਮਜ਼ਦੂਰ ਬੈਠੇ ਨੇ ਜਿਨ੍ਹਾਂ ਨੂੰ ਕਿ ਭਾਜੀ ਨੇ ਉਹਨਾਂ ਨੂੰ ਮੁਕਤ ਕਰਾਇਆ ਤੇ 15 15 20 20 ਸਾਲ, ਕੋਈ 10 ਸਾਲ ਲਾਏ ਰੱਖੇ ਨੇ।
ਜੀ, ਇਹ ਵੀ ਹੁਣ ਅਸੀਂ ਬੱਸੀ ਪਠਾਣਾ ਤੋਂ ਲੈ ਕੇ ਆਏ ਜੀ।
ਤੇ ਇਹ ਵੀ ਬੈਠੇ ਨੇ। ਇਹ ਬਾਬਾ ਜੀ ਇਹ
ਇਹ ਬੱਸੀ ਪਠਾਣਾ ਤੋਂ ਲੈ ਕੇ ਆਏ, ਰੋਡ ਤੇ ਹੀ ਰਹਿੰਦੇ ਸੀ 15-18 ਸਾਲ ਤੋਂ ਜੀ।
ਹਾਂਜੀ ਰੋਡ ਤੇ ਜੀ।
ਹਾਂਜੀ, ਇਦਾਂ ਹੀ ਮਤਲਬ ਮਾਨਸਿਕ ਪਰੇਸ਼ਾਨ ਹੋਣ ਕਰਕੇ ਨਾ ਜੀ ਰੋਡ ਤੇ ਹੀ ਫਿਰੀ ਜਾਂਦੇ ਸੀ। ਇਦਾਂ ਹੀ ਜੀ ਜਿਹੜੇ ਵੀਰ ਇਹ ਬੈਠੇ ਨੇ ਜੀ, ਆਪਣਾ ਸਾਹੂ, ਇਹ ਵੀ ਵੀਰ ਅਸੀਂ ਕਿਸੇ ਦੇ ਘਰ ਚੋਂ ਲੈ ਕੇ ਆਏ ਛੁਡਾ ਕੇ ਜੀ।
ਹਾਂਜੀ ਹਾਂਜੀ,
ਇਹ 2 ਮੈਂਬਰ ਸੀਗੇ ਜੀ।
ਠੀਕ ਹੈ ਜੀ।
ਜਿਹੜਾ ਇਹਨਾਂ ਦੇ ਨਾਲ ਬੈਠਾ ਵੀਰ ਗੁਰਪ੍ਰੀਤ ਸਿੰਘ ਚੱਕਰਵਰਤੀ, ਇਹ ਵੀ ਅਸੀਂ ਇੱਕ ਗਊਸ਼ਾਲਾ ਦੇ ਵਿੱਚੋਂ 7 ਬੰਦੇ ਛੁਡਵਾਏ ਸੀ ਜੀ ਬਠਿੰਡੇ ਦੇ ਲਾਗਿਓਂ।
ਹਾਂਜੀ ਹਾਂਜੀ,
ਤੇ ਜਿਹੜੇ ਹਰੇ ਕੱਪੜਿਆਂ ਵਾਲੇ ਬੈਠੇ ਨੇ, ਉਹ ਅਸੀਂ ਹਸਪੀਟਲ ਦੇ ਸਾਹਮਣੇ ਲੈ ਕੇ ਆਏ ਜੀ, ਪਟਿਆਲੇ ਰਜਿੰਦਰਾ ਹਸਪੀਟਲ ਦੇ ਬਾਹਰੋਂ।
ਓਕੇ ਜੀ।
ਉਹਨਾਂ ਦੀ ਪੂਰੀ ਲੱਤ 'ਚ ਕੀੜੇ ਸੀਗੇ ਜੀ, ਇੰਨੇ ਕੁ ਤੜਫ ਰਹੇ ਸੀ, ਮਤਲਬ ਇੱਕ ਇੱਕ ਪਾਣੀ ਦੀ ਬੂੰਦ ਨੂੰ ਤਰਸ ਰਹੇ ਸੀ।
ਹੁਣ ਕਿਵੇਂ ਨੇ ਭਾਜੀ?
ਅੱਜ ਉਹ ਇੰਨੇ ਠੀਕ ਨੇ, ਮਾੜਾ ਜਿਹਾ ਆਇਓ ਉਰੇ, ਆਜੋ ਆਜੋ ਆਜੋ।
ਹੁਣ ਠੀਕ ਨੇ ਜੀ? ਹਾਂਜੀ,
ਔਰ ਇੰਨੇ ਠੀਕ ਨੇ, ਮਤਲਬ ਉਸ ਵਕਤ ਤਾਂ ਇਹ ਪਏ ਸੀਗੇ, ਅਸੀਂ ਸਟ੍ਰਕਚਰ ਜਿਹਦੇ ਹੀ ਲੈ ਕੇ ਆਏ ਤੇ ਚੱਕ ਕੇ, ਪਰ ਅੱਜ ਇਹ ਇੰਨੇ ਤੰਦਰੁਸਤ ਨੇ।
ਓਕੇ,
ਇਹਨਾਂ ਦੇ ਉਸ ਵਕਤ ਦੇ ਹਾਲਾਤ ਅਸੀਂ ਆਪ ਜੀ ਨੂੰ ਵੀਡੀਓ ਤੋਂ ਬਾਅਦ ਦਿਖਾਵਾਂਗੇ ਜੀ ਫੋਨ 'ਚ। ਆਹ ਦਿਖਾਇਓ ਤੁਹਾਡਾ ਜ਼ਖਮ ਦਿਖਾਇਓ ਮਾੜਾ ਜਿਹਾ।
ਠੀਕ ਹੈ ਜੀ। ਆਹ ਦੇਖੋ ਜੀ ਸੰਗਤ ਜੀ, ਦਿਖਾ ਦੇ।
ਅੱਜ ਤਾਂ ਮਤਲਬ ਪ੍ਰੋਪਰ ਜਿਹੜਾ ਭਰ ਗਿਆ, ਨਹੀਂ ਇਹਨਾਂ ਦੇ ਘੱਟੋ ਘੱਟ 1.5 ਫੁੱਟ ਦਾ ਜਿਹੜਾ ਕਹਿ ਦਈਏ ਜ਼ਖਮ ਸੀਗਾ ਜੀ ਇਸ ਇਨਸਾਨ ਦੇ ਜੀ। ਇਦਾਂ ਹੀ ਜੀ ਬਹੁਤ ਵੀਰ ਨੇ ਵਿੱਚ ਜਿਨ੍ਹਾਂ ਦੇ ਲੋਕ ਪਿੱਛੇ ਜਿਵੇਂ ਸੁੱਤੇ ਪਏ ਨੇ ਜੀ, ਬਹੁਤ ਵੀਰ ਨੇ, ਕੁਝ ਬਲਾਈਂਡ ਵੀ ਹੈਗੇ ਜੀ, ਜਿਨ੍ਹਾਂ ਨੂੰ ਬਿਲਕੁਲ ਨਹੀਂ ਦਿਖਦਾ, ਮਤਲਬ ਬਿਲਕੁਲ ਹੀ ਨਿਗਾਹ ਜਿਹੜੀ ਉਹਨਾਂ ਦੀ ਬੰਦ ਆ।
ਹਾਂਜੀ,
ਕੁਝ ਇਦਾਂ ਦੇ ਵੀਰ ਵੀ ਹੈਗੇ ਜੀ। ਕੁਝ ਵੀਰ ਬਾਹਰ ਸੇਵਾ ਕਰ ਰਹੇ ਨੇ, ਕੋਈ ਕੱਪੜੇ ਧੋ ਰਿਹਾ। ਮਤਲਬ 104 ਮੈਂਬਰਾਂ ਦਾ ਪਰਿਵਾਰ ਹੈ ਜੀ ਸਾਡਾ ਇਹ। ਇਹਦੇ ਵਿੱਚੋਂ
ਇਹ ਜਿਵੇਂ ਕਹਿੰਦੇ ਨੇ ਆਪਾਂ ਕਹਿੰਦੇ ਜੇ ਆਪਣੇ ਘਰ ਦੇ ਵਿੱਚ ਨਾ ਦੋ ਮੈਂਬਰ ਆ ਜਾਣ ਜਾਂ ਤਿੰਨ ਮੈਂਬਰਾਂ, ਆਪਾਂ ਜੀ ਆਪਣੀ ਜੇ ਇੱਕ ਰਾਤ ਕੱਟ ਜਾਵੇ ਨਾ, ਤਾਂ ਆਪਾਂ ਕਹਿੰਦੇ ਵੀ ਕਿਵੇਂ ਨਾ ਕਿਵੇਂ ਚਲੇ ਜਾਵੇ।
ਜੀ ਜੀ। ਗੁਰੂ ਮਹਾਰਾਜ ਨੂੰ ਪਤਾ ਹੈ ਤਾਂ ਜੀ ਹੁਣ।
ਹਨਾ। ਤੇ ਤੁਸੀਂ ਤਾਂ ਫੇਰ 104 ਦੇ ਪਰਿਵਾਰ ਦੇ, ਤੁਹਾਡੇ ਪਰਿਵਾਰ ਦਾ ਇੱਕ ਮੈਂਬਰ।
ਅਸਲ ਅਸੀਂ ਨਹੀਂ ਇਹਨਾਂ ਨੂੰ ਸਾਂਭ ਰਹੇ ਜੀ, ਇਹਨਾਂ ਦੇ ਕਰਮ ਨੇ, ਇਹਨਾਂ ਕਰਕੇ ਅੱਜ ਸਾਨੂੰ ਪ੍ਰਸ਼ਾਦਾ ਮਿਲਦਾ ਵਾ।
ਹਾਂਜੀ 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 ਹਾਂਜੀ।
ਜੇ ਅਸਲ ਸੱਚਾਈ ਦੇਖੋ, ਅਸੀਂ 10 ਕੁ ਸੇਵਾਦਾਰ ਵੀ ਹਾਂ ਵੀਰਾ ਜੀ, ਮਤਲਬ 125 ਦਾ ਇਹ ਪਰਿਵਾਰ ਆ, ਗੁਰੂ ਮਹਾਰਾਜ ਨੂੰ ਪਤਾ ਜੀ ਇਹ। ਔਰ ਇਹ ਬਿਲਡਿੰਗ 'ਚ ਖੜੇ ਆ ਆਪਾਂ, ਇਹਦੇ ਲਈ ਸਾਡੀ ਮੰਗ ਆ ਸੰਗਤ ਅੱਗੇ ਵੀ ਇਹਨੂੰ ਆਪਾਂ ਹੋਰ ਬਣਾਈਏ। ਔਰ ਕੁਝ ਸੇਵਾਦਾਰ ਤਾਂ ਐਸੇ ਨੇ ਸੰਗਤ ਜੀ, 10 ਤੋਂ 15 ਕੁ ਮੈਂਬਰ ਜਿਹੜੇ ਸਾਡੇ ਨਾਲ ਟੀਮ ਮੈਂਬਰ ਬਣ ਗਏ, ਮਤਲਬ ਗੇਟ ਦੇ ਵਿੱਚ ਵੀ ਡਿਊਟੀ ਇਹਨਾਂ ਵੀਰਾਂ ਦੀ ਵਾ। ਹੁਣ ਤਾਂ ਕੱਪੜੇ ਵੀ ਧੋ ਲੈਂਦੇ ਨੇ ਇੱਕ ਦੂਜੇ ਦੇ, ਇੱਕ ਦੂਜੇ ਨੂੰ ਨਵਾ ਵੀ ਲੈਂਦੇ ਨੇ। ਹੁਣ ਤਾਂ ਡਿਊਟੀ ਤਾਂ ਨਾਲ ਸੇਵਾਦਾਰਾਂ ਦੀ ਲਾਉਣੀ ਪੈਂਦੀ ਆ, ਪਰ ਫਿਰ ਵੀ ਮਤਲਬ ਸਾਡੇ ਨਾਲ ਸਪੋਰਟ ਕਰਨ ਲੱਗ ਗਏ। ਕੁਝ ਮੈਂਬਰ ਤਾਂ ਐਸੇ ਨੇ ਜਿਹੜੇ ਠੀਕ ਹੋ ਕੇ ਚੱਲ ਗਏ, ਉਹਨਾਂ ਦੇ ਵਿਆਹ ਵੀ ਹੋ ਗਏ।
ਅੱਛਾ, ਆਪਣੇ ਪੰਜਾਬ ਦੇ ਵਿੱਚ ਤੁਹਾਡਾ ਇਹੀ ਇੱਕ ਸੰਸਥਾ ਬਣੀ ਹੈ ਲਚਕਾਣੀ ਪਿੰਡ, ਜਾਂ ਪੰਜਾਬ 'ਚ ਕੋਈ ਹੋਰ ਵੀ ਤੁਹਾਡੇ ਸੰਸਥਾ ਆਪਣੇ ਤੁਹਾਡੇ ਨਾਂ ਤੇ ਕੋਈ?
ਨਹੀਂ, ਹੋਰ ਵੀ ਹੈਗੀ ਇਦਾਂ ਦੀਆਂ ਸੰਸਥਾ। ਨਹੀਂ, ਆਪਣੇ ਨਾਂ ਤੇ ਤਾਂ ਵੀਰੇ ਦੇਖੋ ਗੁਰੂ ਮਹਾਰਾਜ ਨੇ ਇਹੀ ਘਰ ਬਖਸ਼ਿਆ ਜੀ।
ਹਾਂਜੀ, ਠੀਕ ਹੈ ਜੀ।
ਇਹ ਤਾਂ ਗੁਰੂ ਮਹਾਰਾਜ ਨੇ ਕਿਰਪਾ ਕੀਤੀ ਆਪਣਾ ਫਰਜ਼ ਸੇਵਾ ਸੁਸਾਇਟੀ ਦੇ ਨਾਮ ਤੇ, ਇਹ ਮਹਾਰਾਜ ਦਾ ਇੱਕੋ ਇੱਕ ਸਾਨੂੰ ਬਖਸ਼ਿਆ ਵਾ ਥਾਂ ਜੀ।
ਹਾਂਜੀ
ਇਹ ਸਾਡੇ ਨਾਮ ਤੇ ਹੋਰ ਕੋਈ ਆਸ਼ਰਮ ਕਿਤੇ ਨਹੀਂ ਹੈਗਾ ਜੀ ਇਦਾਂ ਦਾ, ਤੇ ਨਾ ਅਸੀਂ ਹਜੇ ਬਣਾ ਸਕਦੇ, ਕਿਉਂਕਿ ਆਪਾਂ ਇਸੇ ਨੂੰ ਐਡਾ ਵੱਡਾ ਬਣਾਉਣਾ। ਅਸੀਂ ਸੰਗਤਾਂ ਅੱਗੇ ਇਹ ਬੇਨਤੀ ਕਰਦੇ ਹਾਂ, ਆਪ ਜੀ ਦੇਖਿਓ ਇੱਕ ਦਿਨ ਵੀ ਬਹੁਤ ਵੱਡਾ ਘਰ ਹੋਊਗਾ, ਕਿਉਂਕਿ ਪੰਜਾਬ ਦੀ ਜਿਹੜੀ ਪ੍ਰੋਬਲਮ ਆ ਮਾਨਸਿਕ ਪਰੇਸ਼ਾਨੀ, ਇਹ ਬਹੁਤ ਵੱਡੇ ਪੱਧਰ ਤੇ ਵੱਧ ਗਈ ਵੀਰੇ ਜੀ। ਰਿਸ਼ਤੇ ਨਾਤੇ ਇੰਨੇ ਕਮਜ਼ੋਰ ਹੋ ਗਏ, ਉਹਨਾਂ ਕਰਕੇ ਮਾਨਸਿਕ ਪਰੇਸ਼ਾਨੀ ਵੱਧ ਗਈ।
ਹਾਂਜੀ ਹਾਂਜੀ।
ਉਹਨਾਂ ਕਰਕੇ ਗੁਰੂ ਮਹਾਰਾਜ ਕਿਰਪਾ ਕਰਨ ਆਪਾਂ ਐਡਾ ਵੱਡਾ ਘਰ ਬਣਾਉਣਾ ਵੀ ਜਿੱਥੇ ਘੱਟੋ ਘੱਟ 5-7 ਪਿੰਡਾਂ ਦੀ ਵਸੋਂ ਇੱਥੇ ਰਹਿ ਸਕੇ ਜੀ।
ਤੁਹਾਡਾ ਖਾਲਸਾ ਜੀ, ਹੋਰ ਤੁਹਾਡਾ ਮਨ ਦਾ ਸੁਪਨਾ ਕੀ ਆ? ਇਹਨਾਂ ਜਿਹੜੇ ਬੈਠੇ ਆ ਕਿ ਵੀ ਆਪਣੇ ਪਰਿਵਾਰ ਦਾ ਇੱਕ ਹਿੱਸਾ ਨੇ, ਮੈਂਬਰ ਨੇ, ਇਹਨਾਂ ਮੈਂਬਰ ਦਾ ਤੁਹਾਡਾ ਹੋਰ ਕੀ ਸੁਪਨਾ ਤੁਸੀਂ ਕੀ?
ਸੁਪਨਾ ਵੀਰ ਜੀ, ਦੇਖੋ ਸੁਪਨਾ ਤਾਂ ਸਾਡੇ ਲਈ ਅੱਜ ਇਹੀ ਇੱਕ ਸਾਡਾ ਸੁਪਨਾ ਵੀਰ ਜੀ, ਸਾਡੇ ਲਈ ਇਹੀ ਇੱਕ ਸਾਰਾ ਕੁਛ ਆ।
ਹਾਂਜੀ ਹਾਂਜੀ।
ਸਾਡੇ ਲਈ ਜੰਨਤ ਵੀ ਇਹੀ ਆ, ਨਰਕ ਵੀ ਇਹੀ ਆ, ਸਵਰਗ ਵੀ ਇਹੀ ਆ। ਅਸੀਂ ਚਾਹੁੰਦੇ ਹਾਂ ਜਿਹੜੇ ਪੰਜਾਬ ਵਿੱਚ ਸਾਡੇ ਵੀਰ ਮਾਨਸਿਕ ਪਰੇਸ਼ਾਨ ਨੇ ਜਾਂ ਜਿਹੜੇ ਸੜਕਾਂ ਤੇ ਲਾਵਾਰਸ ਜਿਹੜੀ ਨਰਕ ਦੀ ਜ਼ਿੰਦਗੀ ਕੱਟ ਰਹੇ ਨੇ, ਉਹਨਾਂ ਨੂੰ ਘਰ ਮਿਲੇ। ਅਸਲ ਸਾਡੇ ਕੋਲ ਉਰੇ ਜਗ੍ਹਾ ਨਹੀਂ ਹੈਗੀ ਬਾਹਲੀ ਵੱਡੀ ਜੀ। ਇਹ ਜਗ੍ਹਾ ਸਾਡੇ ਕੋਲੇ ਸੀਗੀ ਆਪਣੀ, ਉਹ ਮਹਾਰਾਜ ਨੇ ਕਿਰਪਾ ਕਰਤੀ। ਇਸ ਤੋਂ ਇਲਾਵਾ ਥੋੜ੍ਹੀ ਜਗ੍ਹਾ ਸਾਡੇ ਕੋਲ ਹੋਰ ਵੀ ਹੈਗੀ।
ਜਿਹੜੀ ਤੁਹਾਡੀ ਆਪਣੀ ਪ੍ਰਾਪਰਟੀ ਦੇ ਵਿੱਚ ਜਿਹੜੀ ਬਿਲਡਿੰਗ ਬਣੀ ਆਪਣੀ ਪ੍ਰਾਪਰਟੀ ਤੋਂ ਆਪਣੀ ਪ੍ਰਾਪਰਟੀ 'ਚ ਹੈ।
ਹਾਂਜੀ ਵੀਰੇ, ਅੱਜ ਤਾਂ ਸੰਸਥਾ ਦੀ ਆ, ਉਦੋਂ ਪਹਿਲਾਂ ਵੀਰੇ ਸਾਡੀ ਜੱਦੀ ਜ਼ਮੀਨ ਸੀਗੀ ਜੀ।
ਠੀਕ ਹੈ ਜੀ,
ਇਹ ਮਹਾਰਾਜ ਨੇ ਸਾਡੇ ਤੇ ਕਿਰਪਾ ਕੀਤੀ, ਇਹ ਸੰਸਥਾ ਨੂੰ ਡੋਨੇਟ ਹੋ ਗਈ ਜੀ।
ਠੀਕ ਹੈ ਜੀ।
ਉਸ ਤੋਂ ਇਲਾਵਾ ਸਾਡੀ ਮੰਗ ਆ ਵੀ ਸਾਡੇ ਕੋਲ ਖੁੱਲ੍ਹੀ ਜਿਹੀ ਜਗ੍ਹਾ ਹੋਵੇ ਜਿਹਦੇ ਵਿੱਚ ਆਪਾਂ ਸਾਰੀਆਂ ਸੰਗਤਾਂ ਦੀ ਕਿਰਤ ਕਮਾਈ ਚੋਂ ਚਾਰ ਚਾਰ ਇੱਟਾਂ ਇਕੱਠੀਆਂ ਕਰੀਏ ਤੇ ਐਡਾ ਵੱਡਾ ਆਸ਼ਰਮ ਬਣਾਈਏ ਵੀ ਜਿਹੜੇ ਵੀਰ ਸਾਨੂੰ ਹਰ ਰੋਜ਼ ਕਾਲ ਕਰਦੇ ਨੇ ਵੀ ਸਾਡੇ ਪਿੰਡ ਬੰਦਾ, ਸਾਡੇ ਪਿੰਡ ਬੰਦਾ, ਇਹ ਮਾਨਸਿਕ ਪਰੇਸ਼ਾਨ ਹੈ, ਇਹ ਗੰਦੀਆਂ ਚੀਜ਼ਾਂ ਖਾਂਦਾ, ਇਹ ਬਾਥਰੂਮ ਪੀਂਦਾ, ਇਹ ਇੱਦਾਂ ਕਰਦਾ, ਉਹਨਾਂ ਸਾਰੇ ਵੀਰਾਂ ਨੂੰ ਘਰ ਮਿਲ ਸਕੇ। ਸਾਡਾ ਸੁਪਨਾ ਹੀ ਇਹੀ ਆ ਤੇ ਇਹ ਪੂਰਾ ਵੀ ਹੋਊਗਾ ਵੀਰੇ, ਕਿਉਂਕਿ ਜਦੋਂ ਤੁਹਾਡਾ ਸੁਪਨਾ ਸੱਚਾ ਹੋਵੇ, ਜੋ ਗੁਰੂ ਮਹਾਰਾਜ ਦੇ ਸਿਧਾਂਤਾਂ ਤੇ ਹੋਵੇ, ਉਹਨੇ ਪੂਰਾ ਜ਼ਰੂਰ ਹੋਣਾ ਜੀ।
ਜੇ ਗੱਲ ਕਰੀਏ ਭਾਜੀ ਮੈਡੀਕਲ ਦੀ, ਕਿਉਂਕਿ ਮੈਡੀਕਲ, ਹੈਲਥ ਮੈਡੀਕਲ ਬਹੁਤ ਮਹਿੰਗੇ ਨੇ।
ਜੀ।
ਅੱਜ ਕੱਲ੍ਹ ਇੱਕ ਵੀ ਆਪਾਂ ਸਕੈਨ ਕਰਾਉਣ ਵਗ ਜੇ, 800-900 ਤੋਂ ਘੱਟ ਤਾਂ ਸਕੈਨ ਨਹੀਂ ਹੁੰਦੀ, ਹਨਾ?
ਜੀ।
ਤੁਸੀਂ ਤਾਂ ਫੇਰ ਇੰਨੇ ਸਾਰੇ ਪਰਿਵਾਰ ਦੇ ਮੈਂਬਰ ਸਾਹਮਣੇ ਬੈਠੋ, ਫਿਰ ਮੈਡੀਕਲ ਇਲਾਜ ਇੰਨਾ ਮਹਿੰਗਾ ਹੁੰਦਾ, ਉਹ ਫਿਰ ਕਿੱਦਾਂ ਮੈਨੇਜ ਹੋ ਜਾਂਦਾ ਜੀ ਉਹ?
ਜੀ। ਜੀ। ਮੈਨੇਜ ਤਾਂ ਵੀਰੇ ਜੀ ਉਹਦੇ 'ਚ ਇਹ ਆ ਜੀ, ਦੇਖੋ ਜ਼ਿਆਦਾਤਰ ਤਾਂ ਉਰੇ ਦਵਾਈਆਂ ਨੇ ਤੇ ਸਾਡੇ ਮਰੀਜ਼ ਦਾਖਲ ਵੀ ਹੁੰਦੇ ਨੇ ਰਜਿੰਦਰਾ ਹਸਪੀਟਲ।
ਹਾਂਜੀ।
ਉੱਥੇ ਕੀ ਹੈ ਵੀਰੇ ਜੀ, ਸਾਨੂੰ ਇੱਕ ਤਾਂ ਹਸਪੀਟਲ ਰਜਿੰਦਰਾ, ਚਲੋ ਥੋੜ੍ਹੀ ਜਿਹੀ ਸਪੋਰਟ ਉਹਦੇ ਨਾਲ ਵੀ ਸਾਨੂੰ ਹੋ ਜਾਂਦੀ ਹੈ, ਬਾਕੀ ਸਾਨੂੰ ਸੰਗਤਾਂ ਸਪੋਰਟ ਕਰਦੀਆਂ ਨੇ ਤੇ ਸਾਰਾ ਕੁਝ ਸੰਗਤਾਂ ਦੇ ਸਹਿਯੋਗ ਨਾਲ ਵੀਰ ਜੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਜ਼ਿਆਦਾਤਰ ਸਾਨੂੰ ਦਵਾਈਆਂ ਦੀ ਲੋੜ ਪੈਂਦੀ ਆ।
ਠੀਕ ਹੈ ਜੀ।
ਉਹ ਦਵਾਈਆਂ ਜਿਵੇਂ ਉਰੇ ਕੋਈ ਸੰਗਤ ਸੇਵਾ ਕਰਨ ਆਈ, ਅਸੀਂ ਉਹਨਾਂ ਨੂੰ ਕਹਿੰਦੇ ਹਾਂ ਜੀ ਆਜੋ ਢਿੱਲੋਂ ਮੈਡੀਕਲ ਸਟੋਰ ਤੇ ਜਾਂ ਜਿਹੜਾ ਵੀ ਸਟੋਰ ਤੋਂ ਆਪਾਂ ਮੈਡੀਸਨ ਲੈਣੀ ਆ ਉੱਥੇ ਜਮ੍ਹਾਂ ਕਰਾ ਦਿਓ। ਜ਼ਿਆਦਾਤਰ ਅਸੀਂ ਸੰਗਤਾਂ ਤੋਂ ਦਵਾਈਆਂ 'ਚ ਸਹਿਯੋਗ ਲੈ ਰਹੇ ਹਾਂ ਹੁਣ। ਮਤਲਬ ਇਹ ਸਾਰਾ ਮੈਨੇਜ ਸਾਰਾ ਕੁਝ ਸੰਗਤ ਆ, ਜਿਵੇਂ ਮੰਨ ਲਓ ਵੀਡੀਓ ਦੇਖ ਕੇ ਸੰਗਤ ਹੀ ਸਾਨੂੰ ਸਪੋਰਟ ਕਰਦੀ ਹੈ ਜੀ, ਚਾਹੇ ਉਹ ਦਸਵੰਧ ਦੇ ਰੂਪ 'ਚ ਹੋਵੇ ਚਾਹੇ ਉਹ ਚੀਜ਼ਾਂ ਦੇ ਰੂਪ 'ਚ। ਮੈਨੇਜ ਅਸੀਂ ਨਹੀਂ ਕੁਝ ਕਰ ਰਹੇ ਜੀ, ਇਹ ਤਾਂ ਗੁਰੂ ਮਹਾਰਾਜ ਹੀ ਕਰ ਰਹੇ ਨੇ। ਇੱਥੇ ਤਾਂ ਇੱਕ ਮੋਟਰ ਵਾਲਾ ਕੋਠਾ ਸੀਗਾ ਜੀ, ਅਸੀਂ ਉਰੇ ਖੇਤੀ ਕਰਦੇ ਰਹੇ ਹਾਂ, ਉਰੇ ਟਰੈਕਟਰ ਗੜ ਜਾਂਦਾ ਸੀਗਾ। ਮਤਲਬ ਸਾਨੂੰ ਤਾਂ ਉਦੋਂ ਤੱਕ ਅਸੀਂ ਤਾਂ ਇਸ ਜਗ੍ਹਾ ਦੇ ਮਾਲਕ ਸੀਗੇ, ਉਦੋਂ ਬਾਅਦ ਸਾਨੂੰ ਨਹੀਂ ਪਤਾ ਲੱਗਿਆ ਵੀ ਇਸ ਘਰ 'ਚ ਕੀ ਕਲਾ ਵਾਪਰੀ। ਉਹ ਗੁਰੂ ਮਹਾਰਾਜ ਨੇ ਐਸਾ ਚੱਕਰ ਵੀ ਬੁਣਿਆ। ਗੱਲ ਸਾਰੀ ਹੁਣ ਸੱਚ ਔਰ ਕਿਰਦਾਰ ਤੇ ਖੜੀ ਆ। ਤੇ ਜੇ ਵੀਰੇ ਉਰੇ ਸੱਚ ਹੋਇਆ ਤੇ ਇਹ ਘਰ ਤੁਸੀਂ ਦੇਖਿਓ ਕਿੱਥੇ ਜਾਣਾ, ਜੇ ਉਰੇ ਸੱਚ ਨਾ ਹੋਇਆ ਫਿਰ ਇਹ ਰੇਤ ਦੀ ਢੇਰ ਆ ਵੀਰੇ, ਫਿਰ ਬੜੇ ਬੜੇ ਆ ਤੁਰ ਗਏ ਜੀ।
ਜਿਵੇਂ ਕਿ ਆਹ ਪਿੰਡਾਂ ਦੇ ਵਿੱਚ ਸਰਕਾਰਾਂ ਨੇ ਕਲੀਨਿਕ ਖੋਲ੍ਹੇ ਨੇ, ਤੇ ਤੁਹਾਡਾ ਮਨ ਦਾ ਕੀ ਸੁਪਨਾ ਕਹਿੰਦਾ ਵੀ ਇੱਥੇ ਵੀ ਇੱਕ ਛੋਟਾ ਕਲੀਨਿਕ ਹੋਵੇ ਜਿੱਥੇ ਉਹਨੂੰ ਮੈਡੀਕਲ ਦੀ ਸਹੂਲਤ ਮਿਲੇ ਨਾ, ਉਹਦੇ ਹਰ ਟੈਸਟ ਫ੍ਰੀ ਹੋਣ?
ਜੀ ਜੀ। ਹਾਂਜੀ ਵੀਰੇ ਜੀ। ਉਹ ਚੀਜ਼ਾਂ ਵੀਰੇ ਨਾ ਅਸੀਂ ਜਗ੍ਹਾ ਦੀ ਵੇਟ 'ਚ ਆ ਜੀ। ਅਸੀਂ ਪਹਿਲਾਂ ਵੀ ਦੱਸਿਆ ਆਪ ਜੀ ਨੂੰ, ਸਭ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਦਾ ਮਹਾਰਾਜ ਦਾ ਪ੍ਰਕਾਸ਼ ਹੋਣਾ, ਫਿਰ ਨਾਲ ਵੀਰੇ ਵੱਡਾ ਹਾਲ ਆ, ਉਹਦੇ ਵਿੱਚ ਵੀਰੇ ਟੈਸਟ ਦਾ ਵੀ ਪ੍ਰਬੰਧ ਹੋਊ, ਮੈਡੀਕਲ ਸਟੋਰ ਵੀ ਹੋਊਗਾ ਵੀਰੇ, ਹਸਪੀਟਲ ਵੀ ਹੋਊਗਾ ਜੀ।
ਹਾਂਜੀ ਹਾਂਜੀ, ਹਾਂ, ਹਸਪਤਾਲ ਜੀ,
ਇਹ ਚੀਜ਼ਾਂ ਸਾਡੀਆਂ ਜਗ੍ਹਾ ਦੇ ਨਾਲ ਰੁਕੀਆਂ ਹੋਈਆਂ। ਜਦੋਂ ਸਾਡੇ ਕੋਲ ਜਗ੍ਹਾ ਹੋਊਗੀ ਨਾ ਤਾਂ ਹੀ ਅਸੀਂ ਇਹ ਜਗ੍ਹਾ ਚੀਜ਼ ਕਰ ਪਾਵਾਂਗੇ। ਸਾਰਾ ਕੁਝ ਸਾਡੇ ਪਲਾਨ 'ਚ ਆ ਵੀਰੇ, ਅਸੀਂ ਇਹਦਾ ਨਕਸ਼ਾ ਤਿਆਰ ਕਰੀ ਬੈਠੇ ਹਾਂ। 1500-1500 ਬੰਦੇ ਦੀਆਂ ਦੋ ਬਿਲਡਿੰਗਾਂ ਜਾਂ ਇੱਕ ਬਿਲਡਿੰਗ 'ਚ 2500 ਬੰਦਾ, ਮਤਲਬ ਅਸੀਂ ਪ੍ਰੋਪਰ ਸਾਰਾ ਕੁਝ ਪਲਾਨ ਬਣਾਈ ਬੈਠੇ ਹਾਂ। ਪਰ ਸਾਡੇ ਕੋਲ ਜਗ੍ਹਾ ਹੋਵੇ, ਇਹ ਜਿੰਨੀ ਜਗ੍ਹਾ 'ਚ ਆਪਾਂ ਬੈਠੇ ਹਾਂ ਇੱਥੇ 300 ਬੰਦਾ ਰਹਿ ਪਾਊਗਾ।
ਠੀਕ ਹੈ ਜੀ,
ਇੱਥੇ ਆਪਾਂ ਇਹਨੂੰ 3-4 ਮੰਜ਼ਿਲ ਉੱਪਰ ਬਣਾ ਲਾਂਗੇ ਤਾਂ 300 ਬੰਦਾ ਹੀ ਅੱਗੇ ਵਿਹੜੇ 'ਚ ਰਹਿ ਪਾਊਗਾ ਜੀ। ਇਸ ਤੋਂ ਇਲਾਵਾ ਸਾਨੂੰ ਜਗ੍ਹਾ ਦੀ ਲੋੜ ਹੈ ਜੀ।
ਠੀਕ ਹੈ ਜੀ, ਠੀਕ ਠੀਕ। ਤੁਸੀਂ ਜਾਂਦੇ ਜਾਂਦੇ ਸੰਗਤਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਤੇ ਸਮਾਜ ਸੇਵੀਆਂ ਨੂੰ, ਤੇ ਜਿਹੜੇ ਸਾਡੇ NRI ਭਰਾ ਬਾਹਰ ਬੈਠੇ ਨੇ ਹਨਾ, ਤੇ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਜੀ ਸੰਗਤਾਂ ਨੂੰ ਤਾਂ ਇਹੀ ਹੈ ਜੀ ਵੀ ਆਪ ਜੀ ਪਟਿਆਲੇ ਤੋਂ ਭਾਦਸੋਂ ਰੋਡ ਲਚਕਾਣੀ ਪਿੰਡ ਆਉਂਦੇ ਜਾਂਦੇ ਜ਼ਰੂਰ ਖੜ੍ਹ ਕੇ ਜਾਇਆ ਕਰੋ, ਕਿਉਂਕਿ ਸਾਡੇ ਕੋਲੇ ਉਹ ਰੂਹਾਂ ਨੇ ਅਸਲ ਜਿਨ੍ਹਾਂ ਨੂੰ ਤੁਹਾਡੇ ਪਿਆਰ ਮੁਹੱਬਤ ਦੀ ਲੋੜ ਆ। ਆਪ ਜੀ ਦਸਵੰਧ ਦੀ ਸੇਵਾ ਚਾਹੇ 10 ਸਾਲਾਂ ਨੂੰ ਕਰੋ, ਚਾਹੇ 10 ਦਿਨਾਂ ਨੂੰ ਕਰੋ, ਚਾਹੇ 20 ਸਾਲਾਂ ਨੂੰ ਕਰੋ, ਆਪ ਜੀ ਇੱਥੇ ਮਿਲ ਕੇ ਜ਼ਰੂਰ ਜਾਓ। ਆਪ ਜੀ ਨੂੰ ਪਤਾ ਲੱਗੇ ਕੀ ਲੋੜ ਆ ਪੰਜਾਬ ਦੀ, ਕੀ ਪ੍ਰੋਬਲਮ ਆ। ਤੁਸੀਂ ਆਪ ਜੀ ਆਉਂਦੇ ਜਾਂਦੇ ਇੱਥੇ ਜ਼ਰੂਰ ਖੜ੍ਹ ਕੇ ਜਾਇਆ ਕਰੋ। ਔਰ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਸਾਰੇ ਭੈਣ ਭਰਾਵਾਂ ਦਾ, ਆਪ ਜੀ ਨੇ ਸਾਡੀ ਇੰਨੀ ਸਪੋਰਟ ਕੀਤੀ। ਇੱਥੇ ਚੁਣੌਤੀਆਂ ਤਾਂ ਬਹੁਤ ਨੇ, ਹਰ ਰੋਜ਼ ਦੀਆਂ ਹਜ਼ਾਰਾਂ ਚੁਣੌਤੀਆਂ ਮੰਨ ਲਓ ਤੁਸੀਂ, ਪਰ ਫਿਰ ਵੀ ਜਿੱਥੇ ਤੁਹਾਡਾ ਜਿਹੜਾ ਪਿਆਰ ਆ ਉਹ ਸਾਨੂੰ ਹੌਸਲਾ ਦਿੰਦਾ। ਆਪ ਜੀ ਦਾ ਸ਼ੁਕਰਾਨਾ, ਧੰਨਵਾਦ ਆਪ ਜੀ ਦੇ ਚਰਨਾਂ 'ਚ। ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਜੀ।
ਪਾਲ ਖਰੌੜ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਵੀਰਾ ਜੀ।
ਇਹ ਸਨ ਪਾਲ ਖਰੌੜ ਜੀ, ਜਿਹੜੇ ਕਿ ਇਸ ਸੰਸਥਾ ਨੂੰ ਚਲਾ ਰਹੇ। ਸਾਡੀ ਵੀ ਹੱਥ ਜੋੜ ਕੇ ਉਹਨਾਂ ਸੰਗਤਾਂ ਨੂੰ, ਸਮਾਜ ਸੇਵੀਆਂ ਨੂੰ, NRI ਨੂੰ ਹੱਥ ਜੋੜ ਕੇ ਅਪੀਲ ਹੈ ਵੀ ਇਹ ਇੱਕ ਸੰਸਥਾ ਕਿਤੇ ਇਹ ਸੰਸਥਾ ਐਵੇਂ ਨਹੀਂ ਚੱਲਦੀ, ਇਹ ਸੰਸਥਾ ਚੱਲਦੇ ਨੇ ਸਮਾਜ ਸੇਵੀ ਦੇ ਸਹਿਯੋਗ ਨਾਲ, ਕਿਉਂਕਿ ਇੱਥੇ ਇੱਕ ਮੈਡੀਕਲ ਦਾ ਪੂਰਾ ਪ੍ਰਬੰਧ ਹੋਣਾ ਚਾਹੀਦਾ, ਚਾਹੇ ਛੋਟਾ ਜਿਹਾ ਕਲੀਨਿਕ ਹੋਵੇ। ਬਹੁਤ ਸਾਰੀ ਜਿਵੇਂ ਭਾਜੀ ਦੱਸਿਆ ਵੀ ਸਾਨੂੰ ਥੋੜ੍ਹੀ ਜਗ੍ਹਾ ਦੀ ਕਮੀ ਆ ਰਹੀ ਹੈ ਤਾਂ ਕਿ ਥੋੜ੍ਹਾ ਦਾਇਰਾ ਤਾਂ ਹੋਰ ਵਧਾ ਸਕੀਏ। ਸਾਡੇ ਸਮਾਜ ਸੇਵੀਆਂ ਨੂੰ, ਸਰਕਾਰਾਂ ਨੂੰ ਹੱਥ ਜੋੜ ਕੇ ਅਪੀਲ ਹੈ ਕਿ ਜਿਹੜੀ ਵੀ ਇਹਨਾਂ ਦੀ ਮੰਗ ਆ, ਜੋ ਵੀ ਇਹਨਾਂ ਦੇ ਮਨ ਵਿੱਚ ਆ, ਜੋ ਵੀ ਚਾਹੁੰਦੇ ਨੇ, ਤਾਂ ਇਹਨਾਂ ਨਾਲ ਜ਼ਰੂਰ ਰਾਬਤਾ ਕਾਇਮ ਕਰਕੇ NRI ਇਹਨਾਂ ਨਾਲ ਸੰਪਰਕ ਕਰਨ ਤੇ ਸਰਕਾਰ ਇਹਨਾਂ ਨਾਲ ਸੰਪਰਕ ਕਰਨ, ਤਾਂ ਕਿ ਇਹ ਆਪਦਾ ਜਿਹੜਾ ਪਰਿਵਾਰ ਆ, ਇਹਨਾਂ ਦਾ ਪਰਿਵਾਰ ਦਿਨੋਂ ਦਿਨ ਵੱਧਦਾ ਜਾ ਰਿਹਾ, ਤਾਂ ਕਿ ਪਰਿਵਾਰ ਨੂੰ ਜੇ ਪਰਿਵਾਰ ਵੱਡਾ ਹੋ ਜਾ ਰਿਹਾ ਤਾਂ ਉਹਦੇ ਲਈ ਜਗ੍ਹਾ ਵੀ ਵੱਡੀ ਚਾਹੀਦੀ ਆ। ਤੇ ਤੁਹਾਡਾ ਵੀਡੀਓ ਦੇਖਣ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦਾ ਜਲਦ ਕਿਸੇ ਹੋਰ ਨਵੀਂ ਵੀਡੀਓ ਨਾਲ।